ਕੀ ਸਿੰਪਟਮ ਆਉਣਗੇ ਜੇ ਸੈੱਲ ਘੱਟ ਹੋਵੇ, ਜੇ ਚਿਕਨਗੁਣੀਆ ਹੋਵੇ, ਜੇ ਟਾਈਫਾਇਡ ਹੋਵੇ? ਤਿੰਨਾਂ ਦੇ ਤੁਸੀਂ ਕਹਿੰਦੇ ਵੀ ਸਕੀਆਂ ਭੈਣਾਂ ਨੇ।
ਦੇਖੋ, ਜੇ ਚਿਕਨਗੁਣੀਆ ਹੋ ਗਿਆ, ਸਕਿਨ ਤੇ ਖਾਰਸ਼, ਧੱਫੜ, ਲੱਤਾਂ ਬਿਲਕੁਲ ਸਰੀਰ ਟੁੱਟ ਜਾਂਦਾ। ਜੇ ਧਰਨ ਸਹੀ ਆ, ਭੁੱਖ ਸਹੀ ਲੱਗਦੀ ਆ, ਲੱਤਾਂ ਦਰਦ ਕਰਦੀਆਂ, 100% ਤੁਹਾਡੇ ਪਲੇਟਲੈਟਸ ਘਟ ਗਏ। ਬੁਖਾਰ ਚੜਿਆ, ਗੋਲੀ ਖਾ ਲਈ, ਬੁਖਾਰ ਚੜਿਆ, ਗੋਲੀ ਖਾ ਲਈ, ਇੱਕ ਵਾਰੀ, ਦੋ ਵਾਰੀ, 10 ਦਿਨ, 15 ਦਿਨ ਨਿਕਲ ਗਏ। ਸਾਡੀ ਇਮਿਊਨਿਟੀ ਇੰਨੀ ਡਾਊਨ ਹੋ ਗਈ ਕਿ ਉਸ ਬੁਖਾਰ ਨੂੰ ਕੱਢਣ ਦੀ ਹਿੰਮਤ ਹੀ ਨਹੀਂ ਰੱਖਦੀ। ਤੇ ਉਹ ਆਉਂਦੇ ਨੇ ਵੀ ਸਾਡਾ ਸਰੀਰ ਬੜਾ ਟੁੱਟਿਆ ਰਹਿੰਦਾ। ਉਹ ਮੈਨੂੰ ਪਤਾ ਲੱਗਿਆ ਵੀ ਇਹਨੇ ਗੋਲੀਆਂ ਚੰਗੀਆਂ ਖਾਧੀਆਂ ਹੋਈਆਂ। ਬੁਖਾਰ ਚੜਿਆ ਸੀ ਪਹਿਲਾਂ, ਉਹ ਤਾਂ ਗੋਲੀ ਖਾ ਲਈ, ਹੁਣ ਤਾਂ ਚੜਦਾ ਨਹੀਂ। ਜੇ ਹੁਣ ਨਹੀਂ ਚੜਦਾ, ਫਿਰ ਹੁਣ ਤੈਨੂੰ ਟਾਈਫਾਈਡ ਹੋ ਗਿਆ, ਚੈੱਕ ਕਰਾ ਲਾ। ਜਦੋਂ ਚੈੱਕ ਕਰਾਉਂਦੇ ਤਾਂ ਟਾਈਫਾਈਡ ਹੁੰਦਾ। ਸੈੱਲ ਹੋ ਗਏ, ਟਾਈਫਾਈਡ ਹੋ ਗਏ ਤੇ ਚਿਕਨਗੁਣੀਆ, ਤਿੰਨੇ ਹੀ ਭੈਣਾਂ।
ਇਹ ਇੱਕ ਚਮਚਾ ਤੁਹਾਡੀ ਜ਼ਿੰਦਗੀ ਬਚਾ ਸਕਦਾ ਹੈ।
3 ਦਿਨ ਤਿੰਨ ਖੁਰਾਕਾਂ ਦੇਣੀਆਂ, ਇੱਕ ਦਿਨ, ਦੂਸਰੇ ਦਿਨ ਬੰਦਾ 9 ਪਰ 9।
ਜਿਹੜੀ ਤੁਹਾਡੀ ਇਹ ਨੁਸਖਾ, ਇਹ ਫਾਰਮੂਲਾ ਹੈ ਜਿਹੜਾ ਇਸ ਵੇਲੇ ਤੁਸੀਂ ਮੂਹਰੇ ਰੱਖਿਆ ਹੋਇਆ ਹੈ, ਕਿੰਨੇ ਕੁ ਸੈੱਲ ਘਟੇ ਤੇ ਇਹ ਸੈੱਲ ਪੂਰੇ ਕਰ ਦਿੰਦਾ? ਤੁਹਾਡਾ ਤਜਰਬਾ ਕੀ ਹੈ?
40,000 50,000 ਸੈੱਲ ਰਹਿਣੇ ਜਾਂ ਕੋਈ 40-50 ਹਜ਼ਾਰ ਸੈੱਲ ਰਹਿ ਕੇ ਕਹਿ ਕੇ ਸਾਡੇ ਕੋਲ ਆ ਜਾਵੇ ਤੇ ਅਸੀਂ ਉਹਦੇ ਬਾਅਦ ਜ਼ਿਆਦਾ ਤਵੱਜੋ ਦਿੰਦੇ ਨਹੀਂ।
ਹਾਂਜੀ,
ਅਸੀਂ ਕਹਿੰਦੇ ਆ ਡੱਬੀ ਲੈ ਜਾ ਜਾ। 10,000 ਰਹਿ ਗਏ, 8,000 ਰਹਿ ਗਏ, 6 ਰਹਿ ਗਏ, 2,000 ਰਹਿ ਗਏ,
2000 ਜੀ।
2,000 ਰਹਿ ਗਏ। ਡਾਕਟਰਾਂ ਨੇ ਤਾਂ ਜਵਾਬ ਦੇ ਦਿੱਤਾ ਇਹਦਾ 2 ਘੰਟੇ ਨਹੀਂ ਕੱਟੂਗਾ। ਮੈਂ ਕੋਈ ਗੱਲ ਨਹੀਂ, ਲੈ ਜਾ ਤੂੰ ਇੱਕ ਡੱਬੀ। ਉਹ ਬੰਦੇ ਵੀ ਬਚੇ ਆ।
ਟਾਈਫਾਇਡ ਦਾ ਤੁਹਾਡੇ ਕੋਲ ਕੀ ਮਸਲਾ ਹੱਲ ਕਰਦੇ ਹੋ?
ਟਾਈਫਾਇਡ ਤਾਂ ਅਸੀਂ ਪਹਿਲਾਂ ਵੀ ਇੱਕ ਗੋਲੀ ਦਿੰਦੇ ਸੀ, ਹੁਣ ਵੀ ਇੱਕ ਗੋਲੀ ਹੀ ਦਿੰਦੇ ਆ।
ਟਾਈਫਾਇਡ ਵਾਸਤੇ ਇੱਕੋ ਹੀ ਗੋਲੀ ਹੈ।
ਟਾਈਫਾਇਡ ਦੀ ਗੋਲੀ ਇੱਕੋ ਹੀ ਆ, ਆ ਭਈਆ,
ਕਿਹੜੀ ਹੈ ਜੀ ਇਹ? ਸੁਨਹਿਰੀ ਗੋਲੀ। ਇੱਕ ਗੋਲੀ ਕੰਮ ਕਰ ਜਾਂਦੀ ਹੈ ਜੀ?
ਦੂਜੀ ਲੋੜ ਹੀ ਨਹੀਂ ਹੈਗੀ।
ਅੱਛਾ, ਜਿਹੜੀ ਫਿਰ ਤੁਹਾਡੀ ਇੱਕ ਗੋਲੀ ਹੈਗੀ ਹੈ, ਕਿੰਨੇ ਸਾਲ ਪੁਰਾਣਾ ਟਾਈਫਾਇਡ, ਮਤਲਬ 10-10 15-15 ਸਾਲਾਂ ਦੇ ਮਰੀਜ਼ ਵੀ?
35 ਸਾਲ ਤੱਕ ਵੀ ਹੋਇਆ ਹੋਇਆ। 35 ਸਾਲ ਦੀ ਬੇਬੇ ਦਾ ਵੀ ਮੈਂ ਇੱਕੋ ਟਾਈਫਾਇਡ ਕਰਦਾ, ਉਹ ਸਾਰਾ ਪਰਿਵਾਰ ਹੁਣ ਤੱਕ ਆਉਂਦਾ ਮੇਰੇ ਕੋਲੇ, ਉਹਦਾ ਟੁੱਟਿਆ ਨਹੀਂ ਸੀ ਕਦੇ ਬੁਖਾਰ।
ਡੇਂਗੂ ਨਾਲ ਤਾਂ ਜੀ ਮੈਂ ਸੁਣਿਆ ਵੀ ਕਿਸੇ ਨੂੰ ਡੇਂਗੂ ਹੋਇਆ ਸੀ ਤੇ ਮਾੜੀ ਖਬਰ ਆ ਗਈ, ਡੇਂਗੂ ਹੋਇਆ ਮਾੜੀ ਖਬਰ ਆ ਗਈ। ਉਹ ਕਹਿੰਦੇ ਜੀ ਸੈੱਲ ਘਟ ਗਏ ਸੀ, ਮੁੜ ਕੇ ਵਧੇ ਹੀ ਨਹੀਂ।
ਇਹ ਹੈਗੀ ਹੈ ਸੈੱਲ ਵਧਾਉਣ ਵਾਸਤੇ ਆ ਦਵਾਈ ਸਾਡੀ, ਇਹ ਨੁਕਸਾ ਸੈੱਲ ਵਧਾਉਣ ਵਾਲਾ।
ਇਹ ਨੁਸਖਾ ਜੀ ਚਿੱਟਾ ਵੀ ਛੁਡਾ ਦਿੰਦੇ ਹੋ?
ਚਿੱਟਾ ਹੋਵੇ, ਕੁਛ ਵੀ ਹੋਵੇ, ਨਸ਼ਾ ਕਿਹੜਾ ਮਰਜ਼ੀ ਹੋਵੇ, ਫਸਟ ਡੇ ਤੇ ਹੀ ਛਡਾਉਂਦੇ ਅਸੀਂ, ਪਹਿਲੇ ਦਿਨ ਤੇ, ਕੋਈ ਤੋੜ ਨਹੀਂ, ਕੋਈ ਕੁਛ ਨਹੀਂ।
ਇਹ ਇੱਕ ਚਮਚਾ ਤੁਹਾਡੀ ਜ਼ਿੰਦਗੀ ਬਚਾ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਹੁਣ ਮੈਂ ਤੁਹਾਨੂੰ ਇਹ ਗੱਲ ਆਖੀ ਸੀ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਵੀ ਇਹ ਇੱਕ ਚਮਚਾ ਤੁਹਾਡੀ ਜ਼ਿੰਦਗੀ ਬਚਾ ਸਕਦਾ ਹੈ। ਕਿਵੇਂ ਬਚਾ ਸਕਦਾ ਹੈ, ਕਿਸ ਤਰੀਕੇ ਨਾਲ ਬਚਾ ਸਕਦਾ ਹੈ, ਅਜਿਹਾ ਇਸ ਨੁਸਖੇ 'ਚ, ਇਸ ਫਾਰਮੂਲੇ 'ਚ ਕੀ ਹੈ, ਸਾਰੀਆਂ ਗੱਲਾਂ ਕਰਨ ਵਾਸਤੇ ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਸਰਵ ਰੋਗ ਆਯੁਰਵੈਦਿਕ ਵਾਲੇ ਡਾਕਟਰ ਬਲਵੀਰ ਜੀ ਕੋਲ ਅਸੀਂ ਪਹੁੰਚੇ ਹਾਂ। vaid ਜੀ ਕੋਲ ਸਮਝਾਂਗੇ ਕੀ ਨੁਸਖਾ ਹੈ, ਕੀ ਫਾਰਮੂਲਾ ਹੈ। ਇਸ ਵੇਲੇ ਜਿਹੜਾ punjab ਦੇ ਵਿੱਚ ਬਰਸਾਤਾਂ ਦਾ ਮੌਸਮ ਹੋਣ ਕਰਕੇ ਡੇਂਗੂ ਕਰਕੇ ਜਿਹੜੇ ਸੈੱਲ ਸਾਡੇ ਘਟ ਰਹੇ ਨੇ, ਟਾਈਫਾਇਡ ਹਰੇਕ ਨੂੰ ਹੋ ਰਿਹਾ ਹੈ, ਟਾਈਫਾਇਡ ਕਰਕੇ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ ਔਰ ਨਾਲ ਨਾਲ ਚਿਕਨਗੁਣੀਏ ਨੇ ਵੀ ਜਕੜੇ ਹੋਏ ਨੇ ਸਰੀਰ। ਸਾਰੀਆਂ ਗੱਲਾਂ ਬਾਤਾਂ ਸਮਝਾਂਗੇ।
vaid ਬਲਵੀਰ ਜੀ ਹੋਣਾਂ ਦਾ ਕਹਿਣਾ ਕਿ ਇਹ ਕੋਈ ਗੱਲ ਹੀ ਕੋਈ ਹੈ ਨਹੀਂ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਧੰਨਵਾਦ ਹੈ ਜੀ, ਹਕੀਕਤ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ।
ਜੀ। ਅੱਛਾ vaid ਜੀ, ਸਭ ਤੋਂ ਪਹਿਲਾਂ ਅਸੀਂ ਇਹ ਨੁਸਖਾ ਫਾਰਮੂਲਾ ਤੁਹਾਡਾ ਸਮਝਾਂਗੇ ਕਿ ਜਿਹੜਾ ਇਹ ਕਾਲਾ ਕਾਲਾ ਨੁਸਖਾ ਫਾਰਮੂਲਾ ਤੁਸੀਂ ਬਣਾ ਰੱਖਿਆ, ਤੁਸੀਂ ਕਹਿ ਰਹੇ ਹੋ ਵੀ ਇਹ ਜ਼ਿੰਦਗੀਆਂ ਬਚਾਉਣ ਵਾਲਾ, ਜਿਹੜਾ ਸੈੱਲ ਨੂੰ ਵਧਾਉਣ ਵਾਲਾ, ਦਰਦਾਂ ਘਟਾਉਣ ਵਾਲਾ ਨੁਸਖਾ ਫਾਰਮੂਲਾ ਹੈ, ਇਹ ਕਿਵੇਂ ਬਣ ਸਕਦਾ, ਕਿਸ ਤਰੀਕੇ ਨਾਲ ਬਣ ਸਕਦਾ, ਜੇਕਰ ਬਣ ਸਕਦਾ। ਸਾਨੂੰ ਇਹ ਦੱਸੋ ਵੀ ਇਸ ਵੇਲੇ ਜਿਹੜੇ ਹਾਲਾਤ ਹੈਗੇ ਨੇ ਪੰਜਾਬ ਦੇ ਵਿੱਚ, ਹਰੇਕ ਨੂੰ ਹੀ ਟਾਈਫਾਇਡ ਹੋਇਆ ਪਿਆ ਜੀ, ਹਰੇਕ ਨੂੰ ਹੀ ਚਿਕਨਗੁਣੀਆ ਹੋਇਆ ਪਿਆ। ਜਿਹਨੂੰ ਪੁੱਛ ਲਓ ਵੀ ਭਾਈ ਕੀ ਗੱਲ ਢਿੱਲਾ ਮਿੱਸਾ ਜਿਹਾ ਲੱਗਦਾ, ਉਹ ਕਹਿੰਦਾ ਜੀ ਸੈੱਲ ਘਟੇ ਹੋਏ ਨੇ, 15 ਦਿਨ ਹੋ ਗਏ ਮੈਨੂੰ ਦਵਾਈ ਖਾਂਦੇ ਨੂੰ, ਸਕੂਲੋਂ ਛੁੱਟੀਆਂ ਲੈ ਚੁੱਕੇ ਆ, ਹਸਪਤਾਲ 'ਚੋਂ ਛੁੱਟੀ ਮਿਲ ਹੀ ਨਹੀਂ ਰਹੀ।
ਜੀ ਜੀ ਜੀ, ਦੇਖੋ, ਇਹ ਹੈਗੀ ਹੈ ਸੈੱਲ ਵਧਾਉਣ ਵਾਸਤੇ ਆ ਦਵਾਈ ਸਾਡੀ।
ਇਹ ਨੁਸਖਾ ਜੀ, ਠੀਕ ਹੈ।
ਇਹ ਨੁਸਖਾ ਸੈੱਲ ਵਧਾਉਣ ਵਾਲਾ ਹੈ, ਮਤਲਬ ਐਨਰਜੀ ਬੂਸਟਰ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਕੱਲਾ ਸੈੱਲਾਂ ਦੀ ਨਹੀਂ ਗੱਲ ਕਰਦੇ, ਸਾਡੇ ਕੋਲ ਇਹਦੇ ਮਤਲਬ ਸਾਰਾ ਸਾਲ ਹੀ ਇਹ ਚੱਲਦੀ ਰਹਿੰਦੀ ਆ।
ਠੀਕ ਹੈ।
ਕੋਈ ਕੋਈ ਆ ਕੇ ਮਤਲਬ ਸਾਨੂੰ ਅਜੀਬੋ ਅਜੀਬ ਮਤਲਬ ਇਹਦੇ ਜਿਹੜੇ ਸ਼ੇਅਰ ਕਰਦਾ ਨੁਸਖੇ ਵੀ ਸਾਨੂੰ ਕਿਸ ਕਿਸ ਚੀਜ਼ 'ਤੇ ਫਾਇਦਾ ਹੋਊਗਾ, ਜਿਹੜੀ ਅਸੀਂ ਨਹੀਂ ਕਹਿੰਦੇ ਉਹਦੇ ਵਿੱਚ ਵੀ ਇਹਦੇ ਕਿਵੇਂ ਕਿਵੇਂ ਫਾਇਦੇ ਦਿੱਤੇ ਬਹੁਤ ਜ਼ਿਆਦਾ ਨੇ।
ਠੀਕ ਹੈ, ਫਾਇਦੇ ਨੇ। ਠੀਕ ਹੈ,
ਜਿਵੇਂ ਤੁਸੀਂ ਹੁਣੇ ਗੱਲ ਕੀਤੀ ਆ ਟਾਈਫਾਈਡ ਹੋ ਗਿਆ, ਆਹ ਜਿਹੜਾ ਸੀਜ਼ਨ ਚੱਲਦਾ ਹੈ, ਇਹ ਤੁਹਾਨੂੰ ਮੈਂ ਦੱਸਦਾ ਵੀ ਅੱਜ ਤੋਂ 2016 ਦੀ ਗੱਲ ਆ।
ਹਾਂਜੀ,
2016 ਦੇ ਵਿੱਚ ਚਿਕਨਗੁਣੀਆ ਬਹੁਤ ਜ਼ਿਆਦਾ ਆਇਆ।
ਠੀਕ ਹੈ,
ਉਸ ਟਾਈਮ ਚਿਕਨਗੁਣੀਆ ਦਾ ਇੱਦਾਂ ਸੀਗਾ, ਅਸੀਂ 3 ਪੁੜੀਆਂ ਸੈੱਲਾਂ ਵਾਲੀਆਂ, 3 ਕੈਪਸੂਲ ਆਹ ਰੈੱਡ ਅਤੇ ਆ 3 ਗਰੀਨ ਵਾਲੇ, ਇਹ ਦਿੰਦੇ ਹੁੰਦੇ ਸੀਗੇ।
ਅੱਛਾ,
ਸਿਰਫ 3 ਖੁਰਾਕਾਂ ਦਿੰਦੇ ਸੀ।
ਠੀਕ ਹੈ।
ਚਿਕਨਗੁਣੀਆ ਇੱਕ ਡੇ ਦੇ ਵਿੱਚ, ਇੱਕੋ ਦਿਨ ਦੇ ਵਿੱਚ ਸੈੱਲ ਇੱਕੋ ਦਿਨ 'ਚ ਠੀਕ ਹੋ ਜਾਂਦੀ ਸੀ।
ਮਤਲਬ ਤਿੰਨ ਖੁਰਾਕਾਂ ਦੇ ਨਾਲ ਜੀ ਚਿਕਨਗੁਣੀਆ ਔਰ ਸੈੱਲ।
ਸੈੱਲ ਇੱਕ 3 ਦਿਨ 3 ਖੁਰਾਕਾਂ ਦੇਣੀਆਂ ਇੱਕ ਦਿਨ, ਦੂਸਰੇ ਦਿਨ ਬੰਦਾ 9 ਪਰ 9।
ਠੀਕ ਹੈ,
ਉਹ ਤੋਂ 3-4 ਸਾਲ ਬਾਅਦ ਕੀ ਹੋਇਆ, ਜਿਹੜੇ ਬੰਦਿਆਂ ਨੇ ਤਾਂ ਖਾ ਲਈ ਠੀਕ ਆ, ਜਿਹੜਾ ਨੇ ਨਹੀਂ ਖਾਧੀ ਜਾਂ ਕਿਸੇ ਹੋਰ ਪੈਥੀਆਂ ਦੇ ਵਿੱਚ ਉਹਨਾਂ ਨੇ ਆਪਣਾ ਇਲਾਜ ਕਰਾ ਕੇ ਹਫ਼ਤਾ ਹਫ਼ਤਾ 15-15 ਦਿਨ ਖਰਾਬ ਕਰੇ ਆ, ਚਲੋ ਠੀਕ ਹੋ ਗਿਆ ਉਹ।
ਠੀਕ ਹੈ,
3 ਕੁ ਸਾਲ ਬਾਅਦ ਉਹਦਾ ਦੁਬਾਰਾ ਜਿਹੜਾ ਪ੍ਰਕੋਪ ਆਇਆ, ਉਹ ਹਫ਼ਤਾ ਹਫ਼ਤਾ 10-10 ਦਿਨ ਨਹੀਂ ਜਾਂਦਾ ਸੀ।
ਠੀਕ ਹੈ,
ਹੁਣ 9 ਸਾਲ ਹੋ ਗਏ ਮੇਰੇ ਖਿਆਲ, ਅੱਜ ਆ 25 ਆ ਗਿਆ, 9 ਸਾਲ ਬਾਅਦ ਜਿਹੜਾ ਹੁਣ ਫੇਰ ਚਿਕਨਗੁਣੀਆ ਦਾ ਫੇਰ ਪ੍ਰਕੋਪ ਫੇਰ ਵੱਧ ਗਿਆ।
ਹਾਂਜੀ।
ਸੈੱਲ ਹੋ ਗਏ, ਟਾਈਫਾਈਡ ਹੋ ਗਏ ਅਤੇ ਚਿਕਨਗੁਣੀਆ, ਤਿੰਨੇ ਹੀ ਭੈਣਾਂ।
ਅੱਛਾ, ਤਿੰਨੇ ਭੈਣਾਂ ਨੇ।
ਇਹ ਤਿੰਨੇ ਹੀ ਭੈਣਾਂ ਨੇ, ਠੀਕ ਆ।
ਠੀਕ ਹੈ,
ਇਹਦੇ ਵਿੱਚ ਹੁਣ ਜਿਹੜਾ 9 ਸਾਲ ਬਾਅਦ ਆਇਆ, ਅਸੀਂ ਜਿਵੇਂ ਪਹਿਲਾਂ ਕਹਿੰਦੇ ਸੀਗੇ ਵੀ 3 ਪੁੜੀਆਂ ਲੈ ਜਾਓ ਚਿਕਨਗੁਣੀਆ ਠੀਕ ਹੋ ਜਾਂਦਾ, ਆਰਾਮ ਆ ਜਾਂਦਾ ਹੈ 3 ਖਾ ਕੇ।
ਠੀਕ ਹੈ,
ਪਰ ਜਿਹੜਾ ਹੁਣ ਦਾ ਉਸ ਟਾਈਮ ਦਾ ਦਬਾਇਆ ਹੋਇਆ ਹੁਣ ਨਿਕਲ ਰਿਹਾ ਨਾ, ਇਹ ਜਿਹੜੀ ਸਾਡੀ ਦਵਾਈ ਆ ਇਹਦੇ ਨਾਲ ਘੱਟ ਤੋਂ ਘੱਟ 15 ਦਿਨ ਲੈਂਦਾ,
ਠੀਕ ਹੈ, ਓਕੇ।
15 ਦਿਨ ਲੈਂਦਾ ਠੀਕ ਹੋਣ ਨੂੰ।
ਤੰਦਰੁਸਤ ਹੋਣ ਨੂੰ ਬੰਦਾ ਬਿਲਕੁਲ ਠੀਕ ਹੈ।
ਪਰ ਜੇ ਆਪਾਂ ਹੋਰ ਉਹਨਾਂ ਪੈਥੀਆਂ 'ਚ ਜਾਈਏ, ਇਹ 3 ਮਹੀਨੇ ਲੈਂਦਾ।
ਹਾਂ, 3 ਮਹੀਨੇ ਦਾ ਡਾਕਟਰ ਕਹਿੰਦਾ ਜੀ ਵੀ ਤੁਸੀਂ ਚਾਹੇ ਠੀਕ ਵੀ ਹੋ ਜਾਓ, ਤੁਹਾਡੇ ਦਰਦ ਠੀਕ ਵੀ ਹੋ ਜਾਣ, ਪਰ 3 ਮਹੀਨੇ ਤੁਹਾਨੂੰ ਮੈਡੀਸਨ ਖਾਣੀ ਪਊਗੀ।
ਬਿਲਕੁਲ, ਉਹ 3 ਮਹੀਨੇ ਖਾਣੀ ਪਊਗੀ ਤੁਹਾਨੂੰ।
ਠੀਕ ਹੈ,
ਜੇ ਤੁਸੀਂ ਹੁਣ ਵੀ ਉੱਦਾਂ ਹੀ ਅਣਗਹਿਲੀ ਕਰਦੇ ਹੋ, ਇਹ 15 ਦਿਨ ਜਾਂ ਮਹੀਨਾ ਨਹੀਂ ਖਾਂਦੇ, ਉਹ 3 ਮਹੀਨੇ ਨਹੀਂ ਖਾਂਦੇ, ਤਾਂ ਜਿਹੜਾ ਆਉਣ ਵਾਲਾ 3 ਜਾਂ 4 ਸਾਲ ਬਾਅਦ ਜਾਂ 5 ਸਾਲ ਬਾਅਦ ਜਿਹੜਾ ਇਹਦਾ ਫੇਰ ਪ੍ਰਕੋਪ ਆਉਣਾ ਹੈ, ਉਹ ਸਾਲ ਤੇ ਜਾਊਗਾ, ਉਹ ਸਾਲ ਤੰਗ ਕਰੂਗਾ ਜਿਹੜਾ ਕੋਰਸ ਨਹੀਂ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇੱਕ ਤੁਹਾਡੇ ਕੋਲ ਵਕੀਲ ਸਾਹਿਬਾ ਆਏ ਸੀ, ਤੁਸੀਂ ਉਹਨਾਂ ਨੂੰ ਦੱਸਿਆ ਸੀ, ਹੱਥ ਉਹਨਾਂ ਦਾ ਗੁੱਟ, ਗੱਲ ਸੁਣ ਕੇ ਤੁਸੀਂ ਉਹਨਾਂ ਨੂੰ ਕਹਿ ਤਾ ਸੀ, ਉਹਨਾਂ ਦੀ ਗੱਲ ਸੁਣ ਕੇ ਵੀ ਤੁਹਾਨੂੰ ਚਿਕਨਗੁਣੀਆ। ਤੁਸੀਂ ਕਿਵੇਂ ਫੜ ਲੈਂਦੇ ਵੀ ਇਹ ਚਿਕਨਗੁਣੀਆ ਹੈ ਜਾਂ ਫਿਰ ਇਸ ਵੇਲੇ ਚਿਕਨਗੁਣੀਆ ਦੇ ਚੱਕਰ 'ਚ ਡਾਕਟਰ ਨੇ ਉਹ ਯੂਰਿਕ ਐਸਿਡ ਦੇ ਕੈਪਸੂਲ ਖਿਲਾਈ ਜਾਂਦੇ ਨੇ ਜੀ?
ਜੀ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲੇ ਉਹ ਕੁੜੀ ਆਉਂਦੀ ਹੈ jalandhar ਤੋਂ, ਐਡਵੋਕੇਟ ਆ।
ਠੀਕ ਹੈ।
ਉਹ ਮੇਰੇ ਕੋਲੇ ਆਈ ਤੇ ਮੈਨੂੰ ਕਹਿੰਦੀ ਵੀ ਇੱਦਾਂ ਕਰਕੇ ਵੀ ਮੇਰੀ ਸਕਿੰਨ 'ਤੇ ਖਾਰਸ਼ ਜੀ ਹੋ ਰਹੀ ਆ, ਆਹ ਮੇਰੇ ਗੁੱਟ ਦਰਦ ਹੋ ਰਹੇ ਆ, ਵੀ ਸਾਰੇ ਜੋੜ ਕੱਲਾ ਕੱਲਾ ਮੇਰਾ ਜੋੜ ਦੁਖਦਾ, ਉੱਠਣ ਨੂੰ ਮੇਰਾ ਦਿਲ ਨਹੀਂ ਕਰਦਾ। ਉਹਨੇ ਆ ਤਿੰਨ ਕੁ ਚਾਰ ਚੀਜ਼ਾਂ ਬੋਲੀਆਂ ਤੇ ਮੈਂ ਸਮਝ ਗਿਆ ਵੀ ਕੀ ਪ੍ਰੋਬਲਮ ਹੈ ਨਾ।
ਠੀਕ ਹੈ।
ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੀਆਂ ਲੱਤਾਂ ਸੁੰਨ ਹੁੰਦੀਆਂ, ਪੈਰ ਦਰਦ ਕਰਦੇ ਆ, ਪੈਰਾਂ ਦੇ ਥੱਲੇ ਰੋੜੀਆਂ ਜਿਹੀਆਂ ਚੁਭਣ ਲੱਗ ਜਾਂਦੀਆਂ ਨੇ। ਉਹ ਕਹਿੰਦੀ ਵੀ ਹਾਂ ਸਾਰਾ ਕੁਝ। ਮੈਂ ਕਿਹਾ ਤੈਨੂੰ ਚਿਕਨਗੁਣੀਆ ਹੋ ਗਿਆ, ਕੋਈ ਗੱਲ ਨਹੀਂ, ਤੂੰ ਦਵਾਈ ਲੈ ਜਾ। ਉਹ ਕਹਿੰਦੀ ਚਿਕਨਗੁਣੀਆ ਹੋ ਗਿਆ ਮੈਨੂੰ? ਮੈਂ ਕਿਹਾ ਹਾਂ ਚਿਕਨਗੁਣੀਆ ਹੋ ਗਿਆ, ਕੋਈ ਗੱਲ ਨਹੀਂ।
ਜੀ।
ਤੇ ਚਲੋ ਮੈਂ ਉਹਨੂੰ ਦਵਾਈ ਦੇ ਕੇ ਤੋਰਤਾ ਤੇ ਮੈਨੂੰ 4-5 ਦਿਨ ਬਾਅਦ ਉਹਦਾ ਫੋਨ ਆਇਆ jalandhar ਤੋਂ, ਕਹਿੰਦੀ ਵੀ ਮੈਂ ਠੀਕ ਨਹੀਂ ਹੈਗੀ ਹਾਲੇ। ਮੈਂ ਕਿਹਾ ਤੈਨੂੰ 15 ਦਿਨ ਲੱਗ ਜਾਣੇ ਆ, ਵੀ ਤੂੰ ਘਬਰਾ ਨਾ, ਜੇ ਤੈਨੂੰ ਜ਼ਿਆਦਾ ਹੀ ਤੈਨੂੰ ਐਂ ਲੱਗਦਾ ਵੀ ਚਲੋ ਤੂੰ ਜਾਣਾ ਹੈ, ਆਪਣਾ ਕੋਰਟ ਵੀ ਜਾਣਾ ਹੈ, ਵੈਸੇ ਤਾਂ ਤੂੰ ਨਾ ਜਾਈਂ, ਵੀ ਜੇ ਤੂੰ ਜਾਣਾ ਹੈ ਜਾਂ ਛੇਤੀ ਜ਼ਿਆਦਾ ਕਰਦੀ ਆ ਵੀ ਤੂੰ ਇੱਕ ਅੱਧੀ ਡਿਪ ਲਗਾ ਲਾ ਹੈ ਨਾ।
ਠੀਕ ਹੈ। ਠੀਕ ਹੈ।
ਉਹ ਜਿਹੜਾ ਡਾਕਟਰ ਤੋਂ ਕੋਲ ਗਈ, ਉਹ ਉਹਨਾਂ ਦਾ ਫੈਮਿਲੀ ਡਾਕਟਰ ਸੀ ਪਹਿਲਾਂ ਹੀ, ਉਹਦੇ ਕੋਲ ਚਲੇ ਗਈ। ਉਹਨੂੰ ਦੱਸਿਆ ਸਾਰਾ ਵੀ ਇੱਦਾਂ ਦਾ ਕਰਕੇ ਵੀ ਆਹ ਪ੍ਰੋਬਲਮ ਆ ਮੈਨੂੰ ਆਉਂਦੀ ਆ, ਵੀ ਮੈਂ ਦਵਾਈ ਲਿਆਂਦੀ ਉੱਥੋਂ। ਉਹਨਾਂ ਨੇ ਉਹਨਾਂ ਨੂੰ ਲੀਵਰ ਦਾ ਟੈਸਟ ਲਿਖ ਕੇ ਦਿੱਤਾ, ਉਹਦੇ 'ਚ ਕੁਛ ਆਉਣਾ ਨਹੀਂ ਸੀ, ਉਹ ਨੋਰਮਲ ਆ ਗਿਆ।
ਠੀਕ ਹੈ।
ਫਿਰ CBC ਕਰਾ ਲਈ, ਫਿਰ ਵੀ ਕੁਛ ਨਾ ਹੋਇਆ। ਫਿਰ ਵਿਡਾਲ ਟੈਸਟ ਕਰਾ ਲਿਆ, ਉਹਦੇ 'ਚ ਚਿਕਨਗੁਣੀਆ ਡੇਂਗੂ ਆ ਗਿਆ।
ਮਤਲਬ ਜਿਹੜੀ ਗੱਲ ਤੁਸੀਂ ਪਹਿਲਾਂ ਸਟਾਰਟਿੰਗ 'ਚ ਕਹੀ ਸੀ, ਉਹਨਾਂ ਨੇ ਬਾਅਦ 'ਚੋਂ ਕਰਾਈ
5-6 ਦਿਨ ਇੱਦਾਂ ਹੀ ਚੱਕਰਾਂ ਦੇ ਵਿੱਚ ਪਾ ਕੇ ਉਹ ਕਹਿੰਦੇ ਵੀ ਤੈਨੂੰ ਤਾਂ ਚਿਕਨਗੁਣੀਆ ਤਾਂ।
ਲੰਘਾ।
ਕਹਿੰਦੀ ਇਹ ਗੱਲ ਤਾਂ ਕਹਿੰਦੀ ਉਹਨਾਂ ਨੇ ਪਹਿਲੇ ਮੈਨੂੰ ਦੱਸਤੀ ਸੀ। ਐਂ ਕਹਿੰਦਾ ਕਿਵੇਂ ਦੱਸਤੀ ਉਹਨਾਂ ਨੇ?
ਠੀਕ ਹੈ।
ਉਹ ਕਹਿੰਦੀ ਵੀ ਉਹਨਾਂ ਨੇ ਮੈਨੂੰ ਪੁੱਛਿਆ, ਦੋ ਤਿੰਨ ਕੁ ਗੱਲਾਂ ਪੁੱਛੀਆਂ ਮੈਨੂੰ, ਕਹਿੰਦੇ ਵੀ ਕੁਛ ਨਹੀਂ ਹੈਗਾ, ਵੀ ਤੈਨੂੰ ਚਿਕਨਗੁਣੀਆ, 15 ਦਿਨ ਦਵਾਈ ਖਾਣੀ। ਇੱਦਾਂ ਕਹਿੰਦਾ ਕਿਵੇਂ ਦੱਸ ਦਿੱਤਾ ਇਹੋ ਜਿਹੇ ਕੌਣ ਉਹ ਮੈਨੂੰ ਦੱਸੇ ਆ, ਨਾਲੇ ਹੱਸੀ ਜਾਵੇ।
ਜੀ ਜੀ
ਮੈਨੂੰ ਕਹਿੰਦੀ ਇੱਦਾਂ ਕਰਕੇ ਆਇਆ ਹੋਇਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹ ਇਹਨਾਂ ਦੀ ਪੜ੍ਹਾਈ ਅਤੇ ਸਾਡੀ ਪੜ੍ਹਾਈ 'ਚ ਫਰਕ ਆ ਥੋੜ੍ਹਾ ਜਿਹਾ, ਅਸੀਂ ਨਹੀਂ ਕਰਾਉਂਦੇ ਛੇਤੀ ਟੈਸਟ।
ਜੀ ਜੀ ਜੀ। ਅੱਛਾ, ਪਤਾ ਮਤਲਬ ਜਿਹੜੇ ਤੁਹਾਨੂੰ ਤਾਂ ਚਲੋ ਗੱਲਾਂ ਤੋਂ ਪਤਾ ਲੱਗ ਗਿਆ vaid ਜੀ, ਇੱਕ ਆਮ ਬੰਦਾ ਜਿਹੜਾ ਇਸ ਵੇਲੇ ਤੁਹਾਡੀ ਵੀਡੀਓ ਦੇਖ ਰਿਹਾ, ਉਹਦੇ ਘਰ 'ਚ, ਉਹਦੇ ਸਰਕਲ 'ਚ, ਉਹਦੇ ਰਿਸ਼ਤੇਦਾਰੀ 'ਚ ਕੀ ਸਿੰਪਟਮ ਆਉਣਗੇ ਜੇ ਸੈੱਲ ਘੱਟ ਹੋਵੇ, ਜੇ ਚਿਕਨਗੁਨੀਆ ਹੋਵੇ, ਜੇ ਟਾਈਫਾਈਡ ਹੋਵੇ? ਤਿੰਨਾਂ ਦੇ ਤੁਸੀਂ ਕਹਿੰਦੇ ਵੀ ਸਕੀਆਂ ਭੈਣਾਂ ਨੇ।
ਦੇਖੋ, ਜੇ ਚਿਕਨਗੁਣੀਆ ਹੋ ਗਿਆ, ਸਕਿੰਨ 'ਤੇ ਖਾਰਸ਼, ਧੱਫੜ, ਲੱਤਾਂ, ਬਿਲਕੁਲ ਸਰੀਰ ਟੁੱਟ ਜਾਂਦਾ।
ਠੀਕ ਹੈ ਜੀ। ਠੀਕ ਹੈ।
ਖਾਸ ਕਰ ਸਭ ਤੋਂ ਪਹਿਲਾਂ ਗੁੱਟ ਜਿਹੜੇ ਆ ਇਹ ਜਾਮ ਹੋ ਜਾਂਦੇ ਆ।
ਪਹਿਲਾਂ ਗੁੱਟ ਜਾਮ ਹੋਣਗੇ, ਫਿਰ ਸਾਰੇ ਜੋੜ ਜਾਮ ਹੁੰਦੇ ਆ।
ਠੀਕ ਹੈ, ਮਤਲਬ ਜਿਹਦੇ ਨਾਲ ਰੇਸ ਦੇਣੀ ਹੈ ਉਹ ਰੇਸ ਖੜ ਜੂਗੀ,
ਰੇਸ ਉੱਥੋਂ ਐਕਸੀਲੇਟਰ ਬੰਦ ਹੋ ਜਾਂਦਾ।
ਠੀਕ ਹੈ,
ਤੇ ਉਸ ਤੋਂ ਬਾਅਦ ਫਿਰ ਜਿਹੜੀ ਆ ਸਾਰਾ ਸਰੀਰ ਦਰਦ, ਬੁਖਾਰ, ਫਿਰ ਜਦੋਂ ਇਹ ਚੀਜ਼ਾਂ ਹੋਣਗੀਆਂ ਅੰਦਰ ਸਵੈਲਿੰਗ ਆ ਜਾਂਦੀ ਆ, ਫਿਰ ਖਾਣਾ ਪੀਣਾ ਬੰਦ ਹੋ ਜਾਂਦਾ।
ਠੀਕ ਹੈ।
ਆਹ ਸਿੰਪਟਮ ਇਹਦੇ ਜਿਹੜੇ ਹੈਗੇ ਆ ਚਿਕਨਗੁਣੀਆ ਦੇ।
ਚਿਕਨਗੁਨੀਆ। ਠੀਕ ਹੈ ਜੀ,
ਤੇ ਜੇਕਰ ਲੱਤਾਂ ਦੀਆਂ ਪਿੰਜਣੀਆਂ ਸਾਡੀਆਂ ਦਰਦ ਕਰਨ ਲੱਗ ਜਾਂਦੀਆਂ,
ਠੀਕ ਹੈ,
ਇਹਦੀਆਂ ਦੋ ਨਿਸ਼ਾਨੀਆਂ ਨੇ, ਮਤਲਬ ਇੱਕ ਮਤਲਬ ਦੋ ਸਿੰਪਟਮ ਨੇ ਇਹਦੇ। ਲੱਤਾਂ ਦਰਦ ਹੋ ਜਾਣੀਆਂ, ਇੱਕ ਤਾਂ ਧਰਨ ਪੈਂਦੀ ਆ, ਉਹਦੇ ਨਾਲ ਹੋ ਜਾਂਦੀਆਂ ਨੇ, ਉਹਦੇ ਨਾਲ ਭੁੱਖ ਮਰ ਜਾਂਦੀ ਆ।
ਠੀਕ ਹੈ ਜੀ,
ਫਿਰ ਤਾਂ ਸਮਝ ਲਓ ਵੀ ਧਰਨ ਪਈ ਆ, ਧਰਨ ਸੈੱਟ ਕਰਾ ਲਓ।
ਠੀਕ ਹੈ।
ਜੇ ਧਰਨ ਸਹੀ ਆ, ਭੁੱਖ ਸਹੀ ਲੱਗਦੀ ਆ, ਲੱਤਾਂ ਦਰਦ ਕਰਦੀਆਂ, 100% ਤੁਹਾਡੇ ਪਲੇਟਲੈਟਸ ਘੱਟ ਗਏ।
ਅੱਛਾ, ਉਹ ਜਿਹਨੂੰ ਕਹਿੰਦੇ ਨੇ ਵੀ ਸਾਡੇ ਲੱਤਾਂ 'ਚ ਜਾਨ ਜੀ ਨਹੀਂ ਹੈਗੀ, ਝੂਠੀਆਂ ਪੈ ਗਈਆਂ,
ਬਿਲਕੁਲ ਜਿਵੇਂ ਅਮਲੀ ਦੀ ਤੋੜ ਲੱਗਦੀ ਆ ਨਾ ਲੱਤਾਂ ਨੂੰ, ਐ ਹੁੰਦੀ ਆ ਉਹ ਬੇਚੈਨੀ ਜੀ, ਉਹ ਫਿਰ ਬਸ ਸੈੱਲ ਘੱਟ ਜਾਂਦੇ ਆ।
ਬੇਚੈਨੀ।
ਫਿਰ ਉਹ ਇਹ ਸੈੱਲ ਜਿਹੜੇ ਘਟਣ ਦੇ ਕਾਰਨ ਕਈ ਹੋ ਜਾਂਦੇ ਆ, ਜਿਵੇਂ ਟਾਈਫਾਈਡ ਹੋ ਗਿਆ ਤਾਂ ਸੈੱਲ ਘੱਟ ਗਏ, ਜ਼ਿਆਦਾ ਐਂਟੀਬਾਇਓਟਿਕ ਲੈ ਲਿਆ ਤਾਂ ਸੈੱਲ ਘੱਟ ਗਏ, ਕਿਸੇ ਨੂੰ ਕੋਈ ਕੈਂਸਰ ਪੇਸ਼ੈਂਟ ਆ ਗਿਆ, ਉਹਨਾਂ ਦੀ ਕੀਮੋ ਲੱਗੀ ਜਾਂ ਹੋਰ ਜ਼ਿਆਦਾ ਤੇਜ਼ ਦਵਾਈਆਂ ਲੱਗਣ, ਉਹ ਸੈੱਲ ਘੱਟ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਸੈੱਲ ਕਈ ਤਰ੍ਹਾਂ ਦੇ ਘੱਟ ਜਾਂਦੇ, ਮੱਛਰ ਆ ਗਿਆ, ਡੇਂਗੂ ਆ ਗਿਆ, ਇਹਦੇ ਨਾਲ ਸੈੱਲ ਘੱਟ।
ਇਸ ਵੇਲੇ ਡੇਂਗੂ ਦਾ ਤਾਂ ਬੜਾ ਭਮਾਰਾ ਚੱਲ ਰਿਹਾ ਜੀ।
ਇਹ ਦੇਖੋ ਸੀਜ਼ਨ ਆ ਗਿਆ ਹੁਣ, ਬਸ ਆਹ 2 10ਵਾਂ 11ਵਾਂ 10ਵੇਂ ਮਹੀਨੇ ਤੱਕ, 10.5 ਅੱਧ ਤੱਕ ਇਹ ਪੂਰਾ ਰਹਿਣਾ ਹੁਣ ਇਹ ਡੇਂਗੂ ਦਾ ਸੈੱਲਾਂ ਦਾ।
ਠੀਕ ਹੈ। ਤੇ ਪਰ ਡੇਂਗੂ ਨਾਲ ਤਾਂ ਜੀ ਮੈਂ ਸੁਣਿਆ ਵੀ ਕਿਸੇ ਨੂੰ ਡੇਂਗੂ ਹੋਇਆ ਸੀ ਤੇ ਮਾੜੀ ਖਬਰ ਆ ਗਈ, ਡੇਂਗੂ ਹੋਇਆ ਮਾੜੀ ਖਬਰ ਆ ਗਈ, ਉਹ ਕਹਿੰਦੇ ਜੀ ਸੈੱਲ ਘਟ ਗਏ ਸੀ, ਮੁੜ ਕੇ ਵਧੇ ਹੀ ਨਹੀਂ।
ਦੇਖੋ ਉਹ ਜਦੋਂ ਬੰਦਾ ਇਲਾਜ ਰੋਂਗ ਹੋ ਜਾਂਦਾ ਹੈ, ਸਹੀ ਕਿਸੇ ਬੰਦੇ ਕੋਲ ਡਾਕਟਰ ਕੋਲ ਨਹੀਂ ਪਹੁੰਚ ਸਕਿਆ ਤੇ ਉਹਨੂੰ ਇੱਕਦਮ ਨਾ ਕੰਟਰੋਲ ਕਰ ਸਕਿਆ, ਤਾਂ ਸਾਡੀ ਜਿਹੜੀ ਹੌਲੀ ਹੌਲੀ ਸੁੱਕਦੀ ਸੁੱਕਦੀ ਬੋਨ ਮੈਰੋ ਜਿਹੜੀ ਆ ਕੰਮ ਛੱਡ ਜਾਂਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਜਦੋਂ ਬੋਨ ਮੈਰੋ ਕੰਮ ਛੱਡ ਜਾਵੇ ਤੇ ਉੱਥੇ ਤਾਂ ਫਿਰ ਸਾਨੂੰ ਬਹੁਤ ਔਖਾ ਹੋ ਜਾਂਦਾ ਨਾ ਕੰਮ।
ਠੀਕ ਹੈ, ਓਕੇ,
ਬੋਨ ਮੈਰੋ ਕੰਮ ਛੱਡ ਗਈ, ਫਿਰ ਸੈੱਲ ਬਣਨੇ ਕਿੱਥੋਂ ਆ?
ਓਕੇ,
ਫਿਰ ਤਾਂ ਪਲਾਜ਼ਮਾ ਚੜਾਉਣ ਚੜਾਉਣ ਤੇ ਹੀ ਰਹਿ ਜਾਂਦਾ ਬੰਦਾ, ਕਿੰਨਾ ਕੁ ਚਿਰ ਚੜਾ ਲੂਗਾ।
ਠੀਕ ਹੈ। ਤੇ ਜਿਹੜੇ ਤੁਹਾਡੀ ਇਹ ਨੁਸਖਾ, ਇਹ ਫਾਰਮੂਲਾ ਹੈ ਜਿਹੜਾ ਇਸ ਵੇਲੇ ਤੁਸੀਂ ਮੂਹਰੇ ਰੱਖਿਆ ਹੋਇਆ ਹੈ, ਕਿੰਨੇ ਕੁ ਸੈੱਲ ਘਟੇ ਤੇ ਇਹ ਸੈੱਲ ਪੂਰੇ ਕਰ ਦਿੰਦਾ, ਤੁਹਾਡਾ ਤਜਰਬਾ ਕੀ ਹੈ?
ਸਰ ਸਾਡਾ ਤਜਰਬਾ ਤਾਂ ਇਹਦੇ 'ਚ ਬਹੁਤ ਖਤਰਨਾਕ ਤੱਕ ਵੀ ਗਿਆ।
ਮਤਲਬ
40,000 50,000 ਸੈੱਲ ਰਹਿਣੇ ਜਾਂ ਕੋਈ 40-50 ਹਜ਼ਾਰ ਸੈੱਲ ਰਹਿ ਕੇ ਕਹਿ ਕੇ ਸਾਡੇ ਕੋਲ ਆ ਜਾਵੇ ਤੇ ਅਸੀਂ ਉਹਦੇ ਬਾਅਦ ਜ਼ਿਆਦਾ ਤਵੱਜੋ ਦਿੰਦੇ ਨਹੀਂ, ਅਸੀਂ ਕਹਿੰਦੇ ਆ ਡੱਬੀ ਲੈ ਜਾ ਜਾ।
ਹਾਂਜੀ, ਠੀਕ ਹੈ, ਆਹ ਵਾਲੀ ਡੱਬੀ ਜੀ, ਠੀਕ ਹੈ,
ਇਹ ਡੱਬੀ 10,000 ਰਹਿ ਗਏ, 8,000 ਰਹਿ ਗਏ, 6 ਰਹਿ ਗਏ, 2,000 ਰਹਿ ਗਏ,
2000 ਜੀ।
2,000 ਰਹਿ ਗਏ। ਉੱਥੇ ਤੱਕ ਉਹਨੂੰ ਕਹਿੰਦੇ ਵੀ ਐਂ ਲੈ ਲੈ ਹੁਣ ਇਹਨੂੰ ਸਵੇਰੇ ਦੁਪਹਿਰੇ ਸ਼ਾਮ 3 ਟਾਈਮ ਖਾ, 2 ਦਿਨ ਖਾ ਕੇ ਫਿਰ ਪਰਸੋਂ ਨੂੰ ਚੈੱਕ ਕਰਾਈ। ਉਹ 2000 ਉਹਨੂੰ ਕਹਿੰਦੇ ਵੀ 2 ਦਿਨ ਖਾ ਕੇ ਚੈੱਕ ਕਰਾਈ, ਕਹਿੰਦੇ ਡਾਕਟਰਾਂ ਨੇ ਤਾਂ ਜਵਾਬ ਦੇ ਦਿੱਤਾ ਵੀ ਇਹਦਾ 2 ਘੰਟੇ ਨਹੀਂ ਕੱਟੂਗਾ। ਮੈਂ ਕੋਈ ਗੱਲ ਨਹੀਂ, ਲੈ ਜਾ ਤੂੰ ਇੱਕ ਡੱਬੀ। ਉਹ ਬੰਦੇ ਵੀ ਬਚਿਆ।
ਕਿਆ ਇਸ ਤਰ੍ਹਾਂ ਦਾ ਕੀ ਇਹਦੇ ਵਿੱਚ ਪਾਇਆ ਹੋਇਆ ਜੀ? ਕੀ ਤੁਸੀਂ ਇਹਦੇ 'ਚ ਕੋਈ ਕੁਝ ਘੋਲ ਕੇ ਪਾਇਆ ਹੈ ਜਾਂ ਕਿਹੜਾ ਕੋਈ ਨੁਸਖਾ ਫਾਰਮੂਲਾ ਤੁਹਾਡੇ ਹੱਥ ਲੱਗਿਆ ਹੋਇਆ ਹੈ? ਘਰੇ ਬਣਾ ਸਕਦੇ ਹੋ?
ਨਹੀਂ, ਦੇਖੋ, ਘਰੇ ਨਹੀਂ ਬਣਨਾ।
ਠੀਕ ਹੈ ਜੀ।
ਹਰ ਇੱਕ ਬੰਦਾ ਘਰੇ ਨਹੀਂ ਬਣਾ ਸਕਦਾ, ਕਿਉਂਕਿ ਇਹਦੇ ਵਿੱਚ ਜਿਹੜੀ ਮਾਤਰਾ, ਜਿਹੜੀ ਆਪਾਂ ਦਵਾਈਆਂ ਪਾਈਆਂ ਨਾ, ਇੱਕ ਕਹਿ ਦੇਣਾ ਕਿ ਆਪਾਂ ਕੋਈ ਵੀ ਫਾਰਮੂਲਾ ਲੈ ਲਓ, ਹਨਾ, ਆਪਾਂ ਕਹਿੰਦੇ ਵੀ ਆਹ ਫਾਰਮੂਲਾ, ਇਹਦੇ ਵਿੱਚ ਆ ਚਾਰ ਚੀਜ਼ਾਂ ਪਾਤੀਆਂ।
ਹਾਂਜੀ, ਠੀਕ ਹੈ ਜੀ। ਠੀਕ ਹੈ।
ਜਦੋਂ ਆਪਾਂ ਨਾਂ ਨਹੀਂ ਲੈਂਦੇ ਵੀ ਆਹ ਚਾਰ ਚੀਜ਼ਾਂ ਪਾਤੀਆਂ, ਇਹਦਾ ਮਤਲਬ ਆ ਵੀ ਚਾਰੇ ਚੀਜ਼ਾਂ ਬਰਾਬਰ ਪਾਤੀਆਂ।
ਠੀਕ ਹੈ।
ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਆਹ ਇੰਨੀ ਡੋਜ਼ ਪਾਉਣੀ ਆ, ਇੰਨੀ ਪਾਉਣੀ ਆ, ਇੰਨੀ ਪਾਉਣੀ ਆ, ਇਹਦਾ ਮਤਲਬ ਉਹ ਓਨੀ ਹੀ ਪਾਉਣੀ ਆ, ਵੱਧ ਘੱਟ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਉਸ ਤੋਂ ਬਾਅਦ ਅਗਲਾ ਪ੍ਰੋਸੈਸ ਇਹ ਆ ਕਿ ਉਹਨੂੰ ਉਹਦਾ ਸਰਕਲ ਜਿਹੜਾ ਹੈ ਬਣਾਉਣ ਦਾ ਤਰੀਕਾ ਕੀ ਆ।
ਓਕੇ।
ਹੁਣ ਇੱਕ ਬੰਦਾ, ਅਸੀਂ ਦਵਾਈ ਸਾੜ ਲੈਂਦੇ ਆ, ਇੱਕ ਬੰਦਾ ਤਵੇ ਤੇ ਭੁੰਨ ਲੈਂਦਾ, ਸੱਤਿਆਨਾਸ਼ ਮਾਰਤਾ ਉਹਨੇ, ਸੁਆਹ ਕਰਤੀ ਉਹਦੀ।
ਠੀਕ ਹੈ ਜੀ, ਜੀ ਜੀ।
ਇੱਕ ਬੰਦਾ ਉਹਨੂੰ ਕਿਸੇ ਭਾਂਡੇ 'ਚ ਬਣਾਉਂਦਾ। ਅਸੀਂ ਇਹਨਾਂ ਨੂੰ ਕੁੱਜੇ ਦੇ ਵਿੱਚ ਬੰਦ ਕਰਕੇ ਉੱਪਰ ਲਾ ਕੇ ਮਿੱਠੀ, ਇਹਨੂੰ ਅਸੀਂ 1 ਘੰਟੇ ਦੀ ਅੱਗ ਦੇਣੀ ਆ।
ਓਕੇ, ਠੀਕ ਹੈ।
ਔਰ ਦੂਜੀ ਹੁਣ ਜਿਹੜੀਆਂ ਆਈਟਮਾਂ ਨੇ, ਇਹ ਨਹੀਂ ਹੈਗਾ ਵੀ ਸਾਰੀਆਂ ਸਮਾਨ ਇੱਕੋ ਇਕੱਠਾ ਕਰਤਾ, ਐਦਾਂ ਨਹੀਂ ਬਣਨਾ।
ਠੀਕ ਹੈ।
ਜਿਹੜੀ ਮਾਤਰਾ ਲਿਖੀ ਹੋਈ ਆ ਠੀਕ ਆ, ਪਰ ਮਾਤਰਾ ਇਹਦੀ ਇੰਨੀ ਨਹੀਂ ਹੈਗੀ।
ਠੀਕ ਹੈ ਜੀ।
ਜੇ 6 ਆਈਟਮਾਂ ਲਿਖੀਆਂ ਨਾ, ਤਾਂ 6 ਆਈਟਮਾਂ ਨੂੰ ਅਲੱਗ-ਅਲੱਗ ਭਸਮ ਕੀਤਾ ਜਾਣਾ।
ਓਕੇ।
ਕਿਸੇ ਦਾ ਕਿਲੋ ਦਾ weight 50 gram ਰਹਿ ਜਾਂਦਾ, ਕਿਸੇ ਦਾ ਕਿਲੋ ਦਾ weight ਅੱਧਾ ਕਿਲੋ ਰਹਿ ਜਾਂਦਾ।
ਓਕੇ, ਠੀਕ ਹੈ।
ਭਸਮਾਂ ਹੋ ਗਈਆਂ, ਅਸੀਂ ਭਸਮਾਂ ਤੋਂ ਬਾਅਦ weight ਚੱਕਣਾ ਹੈ। ਹੁਣ ਇੱਥੇ ਕਨਫਿਊਜ਼ ਹੋ ਜਾਂਦਾ ਹੁੰਦਾ ਵੀ ਇਹ ਕਰੀਏ ਕੀ ਤਾਂ ਕਰੀਏ ਕਿ, ਸਾਰਾ ਕੁਝ ਪਾਉਣ ਤੋਂ ਬਾਅਦ।
ਬਹੁਤ ਕੰਪਲਿਕੇਟਡ ਪ੍ਰੋਸੈਸ ਹੈ।
ਪ੍ਰੋਸੈਸ, ਹਾਂ, ਟੇਢਾ ਟੇਢਾ, ਕਿਉਂਕਿ ਇਹ ਜਿਹੜੇ ਯੋਗ ਨੇ, ਇਹ ਬਹੁਤ ਪੁਰਾਣੇ ਗ੍ਰੰਥਾਂ ਦੇ ਯੋਗ ਨੇ, ਉਹਦੇ ਹਿਸਾਬ ਨਾਲ ਹੀ ਬਣਦੇ ਆ। ਆਮ ਬੰਦਾ ਪੰਗਾ ਲਊਗਾ, ਕੁਝ ਨਹੀਂ ਬਣਦਾ ਉਹਦੇ 'ਚ। ਹੁਣ ਕਈ ਬੰਦੇ ਆਉਂਦੇ ਆ, ਉਹਨਾਂ ਦੀਆਂ ਦੇਖੀ ਦੀਆਂ ਦਵਾਈਆਂ, ਬੜੀ ਹਾਸੀ ਆਉਂਦੀ ਆ ਵੀ ਇਹ ਨਕਲ ਤਾਂ ਕਰਦੇ ਨਹੀਂ, ਅਕਲ ਨਹੀਂ ਕਰਦੇ ਬਹੁਤਾ ਦੀ।
ਜੀ ਜੀ ਅੱਛਾ, ਤੇ ਫਿਰ ਮੈਨੂੰ ਹੁਣ ਇਹ ਦੱਸਿਓ ਵੀ ਤੁਸੀਂ ਚਿਕਨਗੁਨੀਆ ਦਾ ਦੱਸਤਾ ਕਿ ਚਿਕਨਗੁਨੀਆ ਜਿਹੜਾ ਪਹਿਲਾਂ ਹੁੰਦਾ ਸੀ, ਤੁਸੀਂ 3 ਤੋਂ 3 ਕੁ ਦਿਨਾਂ ਦੇ ਵਿੱਚ ਠੱਲ ਪਾ ਲੈਂਦੇ ਸੀ, ਤਿੰਨ ਖੁਰਾਕਾਂ 'ਚ।
ਠੀਕ ਹੈ ਨਾ?
ਠੀਕ ਹੈ।
ਇੱਕ ਦਿਨ ਤਿੰਨ ਖੁਰਾਕਾਂ 'ਚ ਹੀ ਬਸ।
ਠੀਕ ਹੈ। ਤੇ ਫਿਰ ਜਿਹੜੀ ਟਾਈਫਾਈਡ ਦਾ ਹੁਣ ਮਾਮਲਾ ਆਪਾਂ ਗੱਲ ਕਰੀ, ਤੁਸੀਂ ਸੈੱਲਾਂ ਦੀ ਵੀ ਗੱਲ ਕਰਤੀ, ਚਿਕਨਗੁਨੀਆ ਦੀ ਵੀ ਗੱਲ ਕਰਤੀ, ਜਿਹੜਾ ਟਾਈਫਾਈਡ ਹੈਗਾ ਵੈਜੀ, ਟਾਈਫਾਈਡ ਹੋਣ ਦਾ ਕਾਰਨ ਕੀ ਹੁੰਦਾ? ਬੇਸਿਕਲੀ ਟਾਈਫਾਈਡ ਹੋ ਕਿਉਂ ਜਾਂਦਾ ਹੈ?
ਦੇਖੋ, ਮੈਨੂੰ ਬੁਖਾਰ ਚੜ ਗਿਆ।
ਠੀਕ ਹੈ।
ਮੈਂ ਗੋਲੀ ਖਾ ਲੈਣੀ ਆ।
ਠੀਕ ਹੈ।
ਉਤਰ ਗਿਆ।
ਉਤਰ ਗਿਆ।
ਕੰਮ ਤੇ। ਫੇਰ ਚੜੂਗਾ, ਫੇਰ ਗੋਲੀ ਖਾ ਲੈਣੀ ਆ, ਫੇਰ ਕੰਮ ਤੇ।
ਠੀਕ ਹੈ।
ਅਸੀਂ ਉਦੋਂ ਖਾਣੀ ਆ ਜਦੋਂ ਬੁਖਾਰ ਚੜ ਗਿਆ।
ਠੀਕ ਹੈ।
ਉਹ ਹੌਲੀ ਹੌਲੀ ਕੀ ਹੁੰਦਾ ਹੈ, ਉਹ ਜਿਹੜੇ ਐਂਟੀਬਾਇਓਟਿਕ ਤੇਜ਼ ਹੁੰਦੇ ਆ, ਸਾਡੀ ਇਮਿਊਨਿਟੀ ਨੂੰ ਡਾਊਨ ਕਰਦੇ ਆ। ਬੁਖਾਰ ਚੜਦਾ ਕਿਉਂ ਆ, ਚੜਦਾ ਕਦੋਂ ਆ? ਜਦੋਂ ਸਾਡੀ ਇਮਿਊਨਿਟੀ ਸਟਰੋਂਗ ਹੋਊਗੀ, ਅੰਦਰ ਕੋਈ ਇਨਫੈਕਸ਼ਨ ਹੋ ਗਈ ਤਾਂ ਉਹਨੇ ਉਹਨੂੰ ਬਾਹਰ ਕੱਢਣਾ ਹੈ।
ਠੀਕ ਹੈ।
ਉਹ ਪਸੀਨੇ ਦੇ ਰੂਪ ਚ ਆਵੇ, ਵਾਸ਼ਰੂਮ ਦੇ ਰੂਪ ਚ ਆਵੇ ਜਾਂ ਬੁਖਾਰ ਦੇ ਰੂਪ ਚ ਆਵੇ, ਉਲਟੀ ਦੇ ਰੂਪ ਚ ਆ ਜਾਵੇ, ਲੂਜ਼ ਮੋਸ਼ਨ ਦੇ ਰੂਪ ਚ ਆਵੇ।
ਠੀਕ ਹੈ।
ਅਸੀਂ ਇਹ ਕੋਈ ਵੀ ਸਿੰਪਟਮ ਰਹਿਣ ਨਹੀਂ ਦਿੰਦੇ।
ਨਹੀਂ, ਫਿਰ ਤਾਂ ਇਹ ਤਾਂ ਜਿਹੜੇ ਤੁਸੀਂ ਚਾਰ ਪੰਜ ਚੀਜ਼ਾਂ ਗਿਣਾਈਆਂ ਨੇ, ਤਾਂ ਫਿਰ ਤਾਂ ਨਿਆਮਤਾਂ ਹੋ ਗਈਆਂ ਜੀ ਇਹ ਤਾਂ।
ਨਿਆਮਤਾਂ ਨੇ ਨਾ, ਬਾਡੀ ਦੇ ਵਿੱਚ ਇਮਿਊਨਿਟੀ ਸਾਡੀ ਸਹੀ ਆ ਤਾਂ ਹੁੰਦੀ ਆ ਇਹ। ਉਹਨੂੰ ਕੱਢਦੀ ਆ ਬਾਹਰ ਵੀ ਕੱਢਦੀ ਹੈ। ਅਸੀਂ ਜਦੇ ਨਾਲ ਹੀ ਗੋਲੀ ਖਾ ਲੈਣੀ ਆ।
ਉਹਨੂੰ ਜਦੋਂ ਆਪਾਂ ਗੋਲੀਆਂ ਖਾਂਦੇ ਆ, ਹੁੰਦਾ ਕੀ ਆ, ਜਿਹੜੀਆਂ ਇਹ ਪੈਥੀਆਂ ਨੇ ਨਾ, ਹੋਰ ਪੈਥੀਆਂ ਦੇ ਵਿੱਚ ਦਵਾਈ ਕਦੇ ਵੀ ਡਿਸੀਜ਼ ਨੂੰ ਸਹੀ ਨਹੀਂ ਕਰਦੀ ਆ। ਧਿਆਨ ਰੱਖਿਓ ਮੈਂ ਜਿਹੜੀ ਗੱਲ ਕਹਿਣ ਲੱਗਿਆ ਬਈ ਇਹਨੇ ਬਿਮਾਰੀ ਨੂੰ ਠੀਕ ਨਹੀਂ ਕਰਨਾ, ਬਿਮਾਰੀ ਤੋਂ ਹੋਣ ਵਾਲੇ ਸਿੰਪਟਮ ਦਬਾ ਦੇਣੇ।
ਬੜੀ ਟੈਕਨੀਕਲ ਗੱਲ ਦੱਸੀ ਹੈ ਤੁਸੀਂ। ਦੇਖੋ, vaid ਜੀ ਦਾ ਕਹਿਣਾ ਹੈ ਕਿ ਜਿਹੜੀ ਅਸੀਂ ਹੋਰ ਪੈਥੀਆਂ ਦੇ ਵਿੱਚ ਗੋਲੀਆਂ, ਕੈਪਸੂਲ, ਟੀਕੇ ਲਵਾਉਣੇ ਆ, ਤਾਂ ਜਿਹੜੇ ਤੁਹਾਨੂੰ ਸਿੰਪਟਮ ਆ ਰਹੇ ਨੇ, ਜਾਣੀ ਕਿ ਤੁਹਾਨੂੰ ਬੁਖਾਰ ਆ ਰਿਹਾ ਤਾਂ ਤੁਹਾਡਾ ਬੁਖਾਰ ਠੀਕ ਕਰ ਦੇਗਾ, ਤੁਹਾਡਾ ਸਿਰ ਦਰਦ ਹੋ ਰਿਹਾ ਤਾਂ ਸਿਰ ਦਰਦ ਠੀਕ ਕਰ ਦੇਗਾ ਫॉर ਟਾਈਮ ਬੀਇੰਗ, ਪਰ ਜਿਹੜੀ ਬਿਮਾਰੀ ਹੈਗੀ ਹੈ ਜਿਹੜੀ ਅੰਦਰੋਂ, ਉਹ ਬੈਲੈਂਸ ਨਹੀਂ ਹੁੰਦੀ।
ਬਿਮਾਰੀ ਨਹੀਂ ਠੀਕ ਹੋਣੀ, ਸਿਰਫ ਉਹਨੂੰ ਹੋਏ ਹੋਏ ਸਿੰਪਟਮ ਠੀਕ ਕਰਨ ਵਾਸਤੇ ਦਵਾਈ ਆਓ। ਉਹ ਸਿੰਪਟਮ ਅਸੀਂ ਬੁਖਾਰ ਚੜਿਆ ਗੋਲੀ ਖਾ ਲਈ, ਬੁਖਾਰ ਚੜਿਆ ਗੋਲੀ ਖਾ ਲਈ, ਇੱਕ ਵਾਰੀ, ਦੋ ਵਾਰੀ, 10 ਦਿਨ, 15 ਦਿਨ ਨਿਕਲ ਗਏ। 15 ਦਿਨ ਤੋਂ ਬਾਅਦ ਮੌਸਮ ਚੇਂਜ ਹੋ ਗਿਆ, ਬੁਖਾਰ, ਸਾਡੀ ਇਮਿਊਨਿਟੀ, ਮੌਸਮ ਨਹੀਂ ਚੇਂਜ ਹੋਇਆ, ਸਾਡੀ ਇਮਿਊਨਿਟੀ ਡਾਊਨ ਹੋ ਗਈ।
ਠੀਕ ਹੈ।
ਸਾਡੀ ਇਮਿਊਨਿਟੀ ਇੰਨੀ ਡਾਊਨ ਹੋ ਗਈ ਕਿ ਉਸ ਬੁਖਾਰ ਨੂੰ ਕੱਢਣ ਦੀ ਹਿੰਮਤ ਹੀ ਨਹੀਂ ਰੱਖਦੀ, ਦਬ ਗਿਆ।
ਓਕੇ, ਦਬ ਗਿਆ ਜੀ।
ਆਪਾਂ ਕਹਿੰਦੇ ਹੁਣ ਬੁਖਾਰ ਨਹੀਂ ਚੜ੍ਹਦਾ, ਲੇਕਿਨ ਸਰੀਰ ਟੁੱਟਿਆ ਰਹਿੰਦਾ ਹੈ, ਭੱਜਿਆ ਰਹਿੰਦਾ ਹੈ, ਜਾਨ ਨਹੀਂ ਹੈਗੀ। ਜਦੋਂ ਇਹੋ ਜਿਹੀ ਹਾਲਤ ਹੁੰਦੀ ਆ ਤੇ ਉਹ ਆਉਂਦੇ ਨੇ ਵੀ ਸਾਡਾ ਸਰੀਰ ਬੜਾ ਟੁੱਟਿਆ ਰਹਿੰਦਾ। ਉਹ ਮੈਨੂੰ ਪਤਾ ਲੱਗਿਆ ਵੀ ਇਹਨੇ ਗੋਲੀਆਂ ਚੰਗੀਆਂ ਖਾਧੀਆਂ ਹੋਈਆਂ, ਵੀ ਬੁਖਾਰ ਚੜ੍ਹਿਆ ਸੀ ਪਹਿਲਾਂ, ਉਹ ਤਾਂ ਗੋਲੀ ਖਾ ਲਈ, ਹੁਣ ਤਾਂ ਚੜ੍ਹਦਾ ਨਹੀਂ। ਜੇ ਹੁਣ ਨਹੀਂ ਚੜ੍ਹਦਾ ਫਿਰ ਹੁਣ ਤੈਨੂੰ ਟਾਈਫਾਇਡ ਹੋ ਗਿਆ, ਚੈੱਕ ਕਰਾ ਲਾ। ਜਦੋਂ ਚੈੱਕ ਕਰਾਉਂਦੇ ਤਾਂ ਟਾਈਫਾਇਡ ਹੁੰਦਾ,
ਓਕੇ, ਤੇ ਫਿਰ ਟਾਈਫਾਇਡ ਦਾ ਤੁਹਾਡੇ ਕੋਲ ਕੀ ਮਸਲਾ ਹੱਲ ਕਰਦੇ ਹੋ?
ਦਬਾਇਆ ਹੋਇਆ ਉਹ। ਟਾਈਫਾਇਡ ਤਾਂ ਅਸੀਂ ਪਹਿਲਾਂ ਵੀ ਇੱਕ ਗੋਲੀ ਦਿੰਦੇ ਸੀ, ਹੁਣ ਵੀ ਇੱਕ ਗੋਲੀ ਹੀ ਦਿੰਦੇ ਹਾਂ।
ਅੱਛਾ, ਟਾਈਫਾਇਡ ਵਾਸਤੇ ਇੱਕੋ ਹੀ ਗੋਲੀ ਹੈ?
ਟਾਈਫਾਇਡ ਦੀ ਗੋਲੀ ਇੱਕੋ ਹੀ ਆ।
ਕਿਹੜੀ ਹੈ ਜੀ?
ਆ ਪਈ ਆ
ਅੱਛਾ, ਇਹ ਸੁਨਹਿਰੀ ਗੋਲੀ।
ਸੁਨਹਿਰੀ, ਇੱਕ ਗੋਲੀ ਬਸ ਟਾਈਫਾਇਡ ਦੀ ਦੇ ਦਿਓ।
ਤੁਸੀਂ ਦੇਖੋ ਵੀ ਜਿਨ੍ਹਾਂ ਨੂੰ ਵੀ ਟਾਈਫਾਇਡ ਹੈਗਾ, vaid ਜੀ ਦਾ ਕਹਿਣਾ ਇਹ ਨੁਸਖਾ ਫਾਰਮੂਲਾ ਨੇ ਬਣਾਇਆ ਹੋਇਆ ਹੈ। ਇਹ ਗੋਲੀ, ਇੱਕ ਗੋਲੀ ਕੰਮ ਕਰ ਜਾਂਦੀ ਹੈ ਜੀ?
ਦੂਜੀ ਲੋੜ ਹੀ ਨਹੀਂ ਹੈਗੀ। ਕੋਈ 1000 ਦੇ ਵਿੱਚੋਂ, ਜਾਂ ਇਹ ਕਹਿ ਦਈਏ ਵੀ 1000 ਦੇ ਵਿੱਚੋਂ ਅਸੀਂ ਦਵਾਈ ਜਦੋਂ ਇਹਨੂੰ ਨਾ ਅਸੀਂ ਦਵਾਈ ਦੇ ਵਿੱਚ ਪਾਉਂਦੇ ਹਾਂ, ਅਸੀਂ ਸੂਈ ਦੇ ਨੱਕੇ ਜਿੰਨਾ, ਸੂਈ ਦੇ ਨੱਕੇ ਜਿੰਨੀ ਆਹ ਦਵਾਈ ਦੇਖੋ,
ਜੀ। ਅੱਛਾ ਜੀ।
ਆਹ ਦਵਾਈ ਆ, ਇਹਦੇ ਘੱਟ ਤੋਂ ਘੱਟ 10,000 ਗੋਲੀ ਬਣਨੀ ਆ।
ਅੱਛਾ,
ਇਹਦੇ ਤੋਂ ਇਹ ਸੂਈ ਦੇ ਨੱਕੇ ਜਿੰਨੀ ਪਾਉਣੀ ਆ ਅਸੀਂ।
ਠੀਕ ਹੈ, ਠੀਕ ਹੈ।
ਜਦੋਂ ਸੂਈ ਦੇ ਨੱਕੇ ਜਿੰਨੀ ਪਾਉਣੀ ਆ, ਕਈ ਬਾਈ ਚਾਂਸ ਕੋਈ ਨਾ ਪਈ ਰਹਿ ਗਈ ਤਾਂ ਉਸ ਬੰਦੇ ਨੂੰ ਦੁਬਾਰਾ ਲੋੜ ਪੈ ਸਕਦੀ ਆ, 1000 'ਚ ਇੱਕ ਦੋ ਨੂੰ, ਬਾਕੀ ਵਰਨਾ ਨਹੀਂ ਪੈਂਦੀ।
ਅੱਛਾ, ਠੀਕ ਹੈ, ਨਹੀਂ,
ਬਸ ਇੱਕ ਵਾਰੀ ਜਿਹੜੀ ਇਹਦੇ ਉਹ ਸੂਈ ਦੇ ਨੱਕੇ ਜਿੰਨੀ ਚਲੀ ਗਈ ਅੰਦਰ, ਟਾਈਫਾਇਡ ਨਹੀਂ ਆਉਂਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਤੇ ਫਿਰ ਹੁਣ ਇਹ ਸਾਨੂੰ ਇਹ ਵੀ ਦੱਸ ਦਿਓ ਤੇ ਜਿਹੜੇ ਅਲੱਗ-ਅਲੱਗ ਕਿਸਮਾਂ ਇਸ ਵੇਲੇ ਟਾਈਫਾਇਡ ਦੀਆਂ, ਤੁਸੀਂ ਕਹਿ ਰਹੇ ਵੀ ਬੜੀਆਂ ਤਰ੍ਹਾਂ ਦੀਆਂ ਕਿਸਮਾਂ ਆ ਗਈਆਂ ਟਾਈਫਾਇਡ ਦੀਆਂ, ਕਿਸੇ ਨੂੰ ਕੋਈ ਸਿੰਪਟਮ ਆਉਂਦਾ, ਕਿਸੇ ਨੂੰ ਕੋਈ ਸਿੰਪਟਮ ਆਉਂਦਾ, ਜ਼ਿਆਦਾਤਰ ਸਿੰਪਟਮ ਟਾਈਫਾਇਡ ਦੇ ਵਿੱਚੋਂ ਕੀ ਆਉਂਦੇ ਨੇ?
ਦੇਖੋ, ਟਾਈਫਾਇਡ ਤਾਂ ਇੱਕੋ ਹੀ ਆ, ਪਰ ਬੁਖਾਰ ਦੀਆਂ ਕਿਸਮਾਂ 40-50 ਨੇ।
ਠੀਕ ਹੈ। ਅੱਛਾ, ਠੀਕ ਹੈ।
ਬੁਖਾਰ ਮੰਨ ਲਓ ਜੇ ਕੋਈ ਬੰਦਾ ਟਾਈਫਾਇਡ ਦੀ ਗੋਲੀ ਲੈ ਗਿਆ, ਟਾਈਫਾਇਡ ਦੀ ਗੋਲੀ ਲੈਣ ਤੋਂ ਬਾਅਦ ਬੁਖਾਰ ਨਹੀਂ ਚੜ੍ਹਦਾ, ਉਹ 4-6 ਮਹੀਨੇ ਬਾਅਦ ਉਹਨੂੰ ਸਾਲ ਬਾਅਦ ਫੇਰ ਕਹੋ ਵੀ ਮੇਰੇ ਕੋਲ ਟਾਈਫਾਇਡ ਦੀ ਮੈਂ ਗੋਲੀ ਤਾਂ ਖਾ ਲਈ, ਵੀ ਮੈਨੂੰ ਫੇਰ ਬੁਖਾਰ ਚੜ੍ਹ ਗਿਆ, ਅਸੀਂ ਉਹਨੂੰ ਕਹਿੰਦੇ ਵੀ ਤੇ ਚੈੱਕ ਕਰਾ ਕੇ ਆ, ਟਾਈਫਾਇਡ ਨਹੀਂ ਹੁੰਦਾ।
ਪਰ ਬੁਖਾਰ ਚੜ੍ਹਦਾ।
ਬੁਖਾਰ।
ਬੁਖਾਰ ਦੇ ਫਿਰ ਕਾਰਨ ਬਹੁਤ ਨੇ।
ਠੀਕ ਹੈ,
ਉਹਦੇ ਕਾਰਨ ਇੱਦਾਂ ਹੈ, ਜਿਵੇਂ ਆਪਾਂ ਦਬਾਇਆ ਹੋਇਆ ਬੁਖਾਰ ਆ, ਟਾਈਫਾਈਡ ਬਣ ਗਿਆ। ਬੁਖਾਰ ਦੇ ਕਾਰਨ ਤੁਹਾਡੇ ਬਾਈ ਚਾਂਸ ਕੋਈ ਹੱਥ ਪੈਰ ਦੇ ਉੱਤੇ ਮੰਨ ਲਓ ਕੋਈ ਚੋਟ ਵੱਜ ਜਾਂਦੀ ਆ, ਸੋਜ ਆ ਜਾਂਦੀ ਆ, ਸਾਡੇ ਇੱਥੇ ਸੰਡਾ ਜਿਹਾ ਬਣ ਜਾਂਦਾ ਕਈ ਵਾਰੀ ਬਣ ਜਾਂਦਾ।
ਠੀਕ ਹੈ, ਠੀਕ ਹੈ। ਹਾਂਜੀ, ਬਣ ਜਾਂਦਾ ਜੀ। ਹਾਂਜੀ,
ਜਦੋਂ ਸੰਡਾ ਬਣਦਾ ਸਾਨੂੰ ਬੁਖਾਰ ਚੜ੍ਹਦਾ,
ਓਕੇ, ਹਾਂਜੀ ਹਾਂ।
ਚੜ੍ਹ ਗਿਆ ਨਾ, ਪਰ ਉਹ ਬੁਖਾਰ ਨਹੀਂ ਹੈਗਾ, ਉਹ ਤਾਂ ਇਹਦੀ ਸਵੈਲਿੰਗ, ਸਾਡੀ ਬਾਡੀ ਦੇ ਵਿੱਚ ਸਵੈਲਿੰਗ ਆ ਗਈ। ਸਾਡੀ ਬਾਡੀ ਜਿਹੜੀ ਆ ਉਸ ਸਵੈਲਿੰਗ ਉੱਥੋਂ ਉਹ ਜਿਹੜੀ ਪ੍ਰੋਬਲਮ ਆਈ ਆ, ਪ੍ਰੋਬਲਮ ਜਿੱਥੇ ਮੰਨ ਲਓ ਸੱਟ ਵੱਜੀ ਆ, ਚੋਟ ਲੱਗੀ ਆ, ਸੋਜ ਆ ਗਈ, ਗਰਮ ਵੀ ਹੁੰਦਾ ਉਹ ਏਰੀਆ।
ਉੱਥੋਂ ਲਾਲ ਹੋ ਜਾਂਦਾ, ਲਾਲ ਵੀ ਹੋ ਜਾਂਦਾ ਜੀ। ਹਾਂਜੀ ਹਾਂਜੀ, ਗਰਮ ਵੀ ਹੋਊਗਾ ਜੀ।
ਜੇ ਲਾਲ ਹੋਊਗਾ ਨਾ ਤਾਂ ਉਹ ਹੱਥ ਲਾਉਂਗੇ ਗਰਮ ਵੀ ਹੋਊਗਾ।
ਠੀਕ ਹੈ,
ਸਾਡੀ ਬਾਡੀ ਕੀ ਕਰਦੀ ਆ, ਆਪਣੇ ਆਪ ਨੂੰ ਹੀਟ ਅਪ ਕਰਕੇ ਉਹਨੂੰ ਰਿਪੇਅਰ ਕਰਨ ਲੱਗ ਜਾਂਦੀ ਆ।
ਓਕੇ।
ਉਹਨੂੰ ਰਿਪੇਅਰ ਕਰੂਗੀ, ਬਾਡੀ ਗਰਮ ਹੋਊਗੀ ਸਾਡੀ ਸਾਰੀ।
ਜੀ ਜੀ,
ਅਸੀਂ ਕਹਾਂਗੇ ਬੁਖਾਰ ਆ, ਅਸੀਂ ਗੋਲੀ ਬੁਖਾਰ ਦੀ ਖਾਣੀ ਆ, ਅਸੀਂ ਉਹਦੀ ਨਹੀਂ ਖਾਂਦੇ, ਉਲਟ ਤੱਕ ਅਸੀਂ ਚੱਲਦੇ ਹਾਂ।
ਜੀ ਜੀ, ਠੀਕ ਹੈ,
ਕਾਰਨ ਨਹੀਂ ਲੱਭਦੇ, ਸਿੱਧੇ ਹੀ ਬੁਖਾਰ ਦੀ ਗੋਲੀ ਖਾਣੀ ਆ।
ਓਕੇ, ਜੀ ਜੀ।
ਇਹ ਇੱਕ ਘਾਟ ਆ ਸਾਡੇ 'ਚ।
ਅੱਛਾ, ਜਿਹੜੀ ਫਿਰ ਤੁਹਾਡੀ ਇੱਕ ਗੋਲੀ ਹੈਗੀ ਹੈ, ਕਿੰਨੇ ਸਾਲ ਪੁਰਾਣਾ ਟਾਈਫਾਇਡ, ਮਤਲਬ 10-10 15-15 ਸਾਲਾਂ ਦੇ ਮਰੀਜ਼?
35 ਸਾਲ ਤੱਕ ਵੀ ਹੋਇਆ ਹੋਇਆ। 35 ਸਾਲ ਦੀ ਬੇਬੇ ਦਾ ਵੀ ਮੈਂ ਇੱਕੋ ਟਾਈਫਾਇਡ ਕਰਦਾ, ਉਹ ਸਾਰਾ ਪਰਿਵਾਰ ਹੁਣ ਤੱਕ ਆਉਂਦਾ ਮੇਰੇ ਕੋਲੇ। ਉਹਦਾ ਟੁੱਟਿਆ ਨਹੀਂ ਸੀ ਕਦੇ ਬੁਖਾਰ।
ਅੱਛਾ
ਬੁੜੀ ਹੱਸਦੀ ਸੀ ਜਦੋਂ ਮੈਨੂੰ ਫੋਨ ਕੀਤਾ ਉਹਨੇ, ਕਹਿੰਦੀ ਤੁਹਾਡੀ ਵੀਡੀਓ ਦੇਖ ਕੇ ਕਹਿੰਦੀ ਮੈਨੂੰ ਐਂ ਲੱਗਦਾ ਵੀ ਤੁਸੀਂ ਨਾ ਮਜ਼ਾਕ ਕਰਦੇ ਹੋ ਕਹਿੰਦੀ ਸਾਡੇ ਨਾਲ। ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਮੈਨੂੰ 35 ਸਾਲ ਹੋ ਗਏ ਵੀ ਟਾਈਫਾਇਡ ਮੇਰਾ ਠੀਕ ਹੋ ਜੂ। ਮੈਂ ਕਿਹਾ ਮਾਤਾ ਦੂਜੀ ਗੋਲੀ ਦੇਣੀ ਨਹੀਂ, ਇੱਕ ਗੋਲੀ ਮੰਗਾ ਲਾ। ਕਹਿੰਦੀ ਇੱਦਾਂ ਕਿਵੇਂ ਹੋ ਜੂ? ਕਹਿੰਦੀ ਮੈਨੂੰ ਤਾਂ ਕਹਿੰਦੀ ਬੁਰਾ ਹਾਲ ਹੋ ਗਿਆ। ਕਹਿੰਦੀ 35 ਸਾਲ ਤੋਂ ਨਹੀਂ ਟੁੱਟਿਆ, ਕਹਿੰਦੀ ਹਰੇਕ ਕਹਿੰਦੀ 2 ਵਾਰੀ ਚੜ੍ਹਦਾ, 3 ਵਾਰੀ ਸਾਲ 'ਚ।
ਜੀ,
ਮੈਂ ਕਿਹਾ ਚਲੋ ਠੀਕ ਆ। ਉਹ ਹਫ਼ਤੇ 10 ਦਿਨ ਬਾਅਦ ਕਿਤੇ ਬੁੜੀ ਆਈ ਮੇਰੇ ਕੋਲੇ। ਜਦੋਂ ਉਹਨੇ ਕਿਹਾ ਵੀ ਮੈਨੂੰ 35 ਸਾਲ ਹੋ ਗਏ, ਮੈਂ ਪਛਾਣ ਲਈ, ਮੈਂ ਕਿਹਾ ਇਹ ਉਹੀ ਆ। ਮੈਂ ਉਹਨੂੰ ਦਵਾਈ ਦੀ ਇੱਕ ਗੋਲੀ ਲਿਖੀ। ਮੈਂ ਅੱਗੇ ਤਾਂ ਮੈਂ ਉਹਨੂੰ ਨਾਲ ਸੈੱਲਾਂ ਦੀ ਪਾ ਦੇਵਾਂ ਜਾਂ ਕੋਈ ਹੋਰ ਪਾ ਦਈਦੀ ਆ ਤਾਕਤ ਦੀ, ਮੈਂ ਉਹਨੂੰ ਜਾਣ ਕੇ ਨਾ ਇੱਕੋ ਹੀ ਗੋਲੀ ਲਿਖਤੀ। ਮੈਂ ਖਾ ਲੈ ਮਾਤਾ, ਇੱਕ ਗੋਲੀ ਲੈ ਲੈ ਬਾਹਰੋਂ। ਉਹ ਕਹਿੰਦੀ ਇਹਦੇ ਨਾਲ ਹੋ ਜੂ ਠੀਕ? ਹਾਂ। ਉਹ ਉੱਧਰੋਂ ਗੋਲੀ ਲੈ ਕੇ ਆ ਗਈ, ਮੈਨੂੰ ਕਹਿੰਦੀ ਇਹਦੇ ਨਾਲ ਠੀਕ ਹੋ ਜੂ? ਮੈਂ ਕਿਹਾ ਹਾਂ। ਮੈਂ ਕਿਹਾ ਪਾਣੀ ਲਿਆ, ਮੈਂ ਮਾਤਾ ਨੂੰ ਪਾਣੀ ਦੀ ਗੋਲੀ ਇੱਥੇ ਖਿਲਾਤੀ।
ਕਿਆ
ਮੇਰਾ ਖਿਆਲ ਆ ਉਹਦਾ ਜੀ ਭੁੱਲ ਭੱਲ ਗਈ ਉਹ ਵੀ ਮੈਨੂੰ ਬੁਖਾਰ ਚੜ੍ਹਦਾ ਸੀ। 6-7 ਮਹੀਨੇ ਬਾਅਦ ਕਿਸੇ ਹੋਰ ਨੂੰ ਚੜ੍ਹਿਆ ਹਨਾ, ਮੈਨੂੰ ਫੇਰ ਫੋਨ ਆ ਗਿਆ।
ਜੀ ਜੀ ਜੀ,
ਕਹਿੰਦੀ ਪੁੱਤ ਮੈਨੂੰ ਵੀ ਮੁੜ ਕੇ ਤਾਂ ਨਹੀਂ ਬੁਖਾਰ ਚੜ੍ਹਿਆ। ਕਹਿੰਦੀ ਐਵੇਂ, ਕਹਿੰਦੀ ਮੈਂ ਰੱਬ ਤੋਂ ਡਰ ਕੇ ਕਹਿੰਦੀ ਹਾਂ, ਪਰ ਕਹਿੰਦੀ ਮੈਨੂੰ ਹੁਣ ਕਹਿੰਦੀ ਕਿਸੇ ਹੋਰ ਤੱਕ ਲੋੜ ਪੈ ਗਈ, ਕਹਿੰਦੀ ਮੈਂ ਉਹਦੇ ਨਾਲ ਆਉਣਾ ਕੱਲ੍ਹ ਨੂੰ। ਮੈਂ ਕਿਹਾ ਆ ਜਾ ਕੋਈ ਨਹੀਂ।
ਕਿਆ ਬਾਤ।
ਉਹ ਫੇਰ ਲੈ ਗਈ।
ਜੀ ਜੀ। ਅੱਛਾ, ਹੋਰ ਕਿਹੜੀਆਂ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਤੁਸੀਂ ਕਰ ਦਿੰਦੇ ਹੋ? ਸੈੱਲ ਹੋ ਗਏ, ਚਿਕਨਗੁਣੀਆ ਹੋ ਗਿਆ ਤੇ ਟਾਈਫਾਇਡ ਹੋ ਗਿਆ। ਇਸ ਤੋਂ ਇਲਾਵਾ ਤੁਹਾਡੇ ਕੋਲ ਮਰੀਜ਼ ਤਾਂ ਸਾਰੀ ਮੈਂ ਦੇਖੇ ਜੀ, ਸਾਰੇ ਬੈਠੇ ਨੇ ਜੀ।
ਨਹੀਂ ਆ ਹੁਣ ਤੁਹਾਡੇ ਸਾਹਮਣੇ ਆਇਆ ਉਹ ਵਿਚਾਰਾ, ਦੇਖੋ ਕਿੰਨਾ ਉਹਦਾ ਮੁੰਡਾ ਚਿੱਟਾ ਲਾਉਂਦਾ ਸੀ।
ਹਾਂਜੀ ਹਾਂਜੀ,
ਕੀ ਤੁਹਾਨੂੰ ਦੱਸਿਆ ਉਹਨੇ, ਚਿੱਟਾ ਲਾਉਂਦਾ ਸੀਗਾ। ਆਪ ਦੇਖੋ ਅੱਜ ਮੰਨਿਆ ਨਾ, ਉਹ ਮੁੰਡਾ ਤਾਂ ਚਿੱਟੇ ਤੋਂ ਹਟਾ ਲਿਆ, ਆਪ ਅੱਜ ਮੰਨਿਆ, ਕਹਿੰਦਾ ਮੈਂ ਕਿੱਲੋ ਭੁੱਕੀ ਖਾਂਦਾ ਹੈ। ਤੇ ਮੈਂ ਉਹਨੂੰ ਕੀ ਕਿਹਾ, ਮੈਂ ਕਿਹਾ ਤੇਰਾ ਕੋਰਸ 40 ਦਿਨ ਦਾ ਹੈ।
ਓਕੇ,
ਤੇ ਉਹਨੇ ਇਹ ਗੱਲ ਕਹੀ ਆ, ਕਹਿੰਦਾ ਉਹਦੇ ਹਿਸਾਬ ਨਾਲ, ਮੁੰਡੇ ਦੇ ਹਿਸਾਬ ਨਾਲ ਮੈਨੂੰ ਪਤਾ, ਕਹਿੰਦਾ ਮੈਂ ਤਾਂ 10 ਦਿਨ ਦੀ ਦਵਾਈ ਨਾਲ ਹੀ ਸਾਰ ਜਾਣਾ, ਮੈਨੂੰ ਪਤਾ ਕਹਿੰਦਾ ਤੁਹਾਡੀ ਦਵਾਈ ਦਾ 10 ਦਿਨ ਤੋਂ ਵੱਧ ਤਾਂ ਨਹੀਂ ਲੱਗ ਗਿਆ।
ਨਹੀਂ ਲੈ ਕੇ ਗਏ।
ਉਹਨੇ 10 ਦਿਨ ਚ ਹੀ ਠੀਕ ਹੋ ਜਾਣਾ।
ਚਿੱਟਾ ਕਿਵੇਂ? ਚਿੱਟਾ ਵੀ ਛੁਡਾ ਦਿੰਦੇ?
ਚਿੱਟਾ ਹੋਵੇ, ਕੁਝ ਵੀ ਹੋਵੇ, ਨਸ਼ਾ ਕੋਈ ਮਰਜ਼ੀ ਹੋਵੇ, ਫਸਟ ਡੇ ਤੇ ਹੀ ਛਡਾਉਂਦੇ ਅਸੀਂ, ਪਹਿਲੇ ਦਿਨ ਤੇ ਹੀ, ਕੋਈ ਤੋੜ ਨਹੀਂ, ਕੋਈ ਕੁਝ ਨਹੀਂ।
ਤੁਹਾਨੂੰ ਜੇਕਰ ਮਿਲਣਾ ਹੋਵੇ, ਇਹ ਜਿਹੜੀ ਟਾਈਫਾਇਡ ਵਾਸਤੇ ਸਿੰਗਲ ਗੋਲੀ ਖਾ ਕੇ ਕਿਸੇ ਨੇ ਟਾਈਫਾਇਡ ਦੂਰ ਕਰਨਾ ਹੋਵੇ ਇੱਕ ਚਮਚੇ ਦੇ ਨਾਲ, ਤੁਸੀਂ ਦੱਸ ਰਹੇ ਹੋ ਕਿ ਇੱਕ ਚਮਚੇ ਦੇ ਨਾਲ ਕਾਫੀ ਹੱਦ ਤੱਕ ਜਿਹੜਾ ਰਿਜ਼ਲਟ ਤੁਸੀਂ।
ਅੱਛਾ ਫਾਰੂਕੀ ਸਾਹਿਬ, ਇੱਕ ਤੁਹਾਡੀ ਮੈਂ ਗਲਤ ਹੋ ਗਿਆ।
ਜੀ ਜੀ ਜੀ
ਪਿੱਛੇ ਆਪਾਂ ਕਰੀ ਸੀ ਨਾ ਵੀਡੀਓ, ਜਿਹੜੀ ਵੀਡੀਓ ਕਰਨ ਤੋਂ ਬਾਅਦ ਮੈਂ ਤੁਹਾਨੂੰ ਡੱਬੀਆਂ ਤਿੰਨ ਦਿੱਤੀਆਂ ਸੀ, ਮੇਰੇ ਯਾਦ ਆ ਗਈਆਂ ਵੀ ਤਿੰਨ ਪੀਸਲ ਦੀਆਂ ਡੱਬੀਆਂ ਦਿੱਤੀਆਂ ਸੀ।
ਜੀ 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 ਜੀ।
ਉਹ ਦਿੱਤੀਆਂ ਕਿਸੇ ਨੂੰ?
ਨਹੀਂ, ਬਿਲਕੁਲ ਦਿੱਤੀਆਂ ਜੀ।
ਕੀ ਬਣਿਆ ਉਹਦਾ ਦੱਸੋ।
ਬਹੁਤ ਵਧੀਆ ਰਿਜ਼ਲਟ ਨਿਕਲਿਆ ਜੀ। ਉਹ ਆਪਣੇ ਘਰਦਿਆਂ ਨੂੰ ਵੀ ਅਸੀਂ ਰਿਸ਼ਤੇਦਾਰੀ 'ਚ ਵੀ ਦਿੱਤੀਆਂ, ਸਰਕਲ 'ਚ ਵੀ ਦਿੱਤੀਆਂ।
ਅੱਛਾ, ਸਹੀ ਗੱਲ ਸੁਣੋ।
ਜੀ ਜੀ ਜੀ।
ਆਪਾਂ ਬੇਸ਼ੱਕ ਵੀਡੀਓ ਬੰਦ ਕਰ ਲਓ, ਪਰ ਇਹ ਹੁਣ ਆਪਾਂ ਬੈਠੇ ਆ, ਇਮਾਨਦਾਰੀ ਨਾਲ ਦੱਸੋ ਵੀ ਜੋ ਮੈਂ ਇੱਥੇ ਜ਼ੋਰ ਲਾਉਣਾ, ਬੋਲਦਾ ਵੀ ਉਹਨੇ ਰਿਜ਼ਲਟ ਉਨਾ ਦਿੱਤਾ ਜਾਂ ਕਿ ਵੱਧ ਕੇ ਦਿੱਤਾ?
ਠੀਕ ਹੈ। ਠੀਕ ਹੈ, ਨਹੀਂ, ਉਹਦੇ ਤੋਂ ਵੱਧ ਕੇ ਦਿੱਤਾ ਜੀ ਰਿਜ਼ਲਟ, ਉਹਦੇ ਤੋਂ ਵੱਧ ਕੇ, ਕੋਈ ਇਹਦੇ 'ਚ ਦੋ ਰਾਇ ਨਹੀਂ ਹੈਗੇ। ਅਸੀਂ ਰੱਬ ਨੂੰ ਜਾਣਦੇ ਨਹੀਂ ਜੀ, ਅਸੀਂ ਕੋਈ ਐਸੀ ਗੱਲ ਨਹੀਂ।
ਫਿਰ ਤੁਸੀਂ ਮੇਰੇ ਤੋਂ ਨਾ ਪੁੱਛੋ ਹੁਣ, ਤੁਸੀਂ ਜੋ ਤਿੰਨ ਡੱਬੀਆਂ ਦੇ ਨਾਲ ਤੁਸੀਂ ਦਿੱਤਾ, ਤੁਸੀਂ ਇੱਕ ਅੱਧੀ ਦਾ ਦੱਸ ਦਿਓ।
ਨਹੀਂ ਨਹੀਂ, ਬਹੁਤ ਵਧੀਆ ਰਿਜ਼ਲਟ ਆਇਆ ਜੀ ਸਾਰੇ ਸਰਕਲ ਦੇ ਵਿੱਚ ਜਿਹਨੂੰ ਜਿਹਨੂੰ ਦਿੱਕਤ ਹੋਈ। ਮੈਂ ਤਾਂ ਉਹਨਾਂ ਨੂੰ ਫਿਰ ਇਹ ਕਹਿਣ ਲੱਗ ਗਿਆ ਸੀ ਵੀ ਇਹ ਸਵਾਲ ਕੋਈ ਨਹੀਂ ਕਰੋ, ਸੈੱਲ ਘੱਟ ਕੇ ਚੁੱਪ ਕਰਕੇ ਲੈ ਜਾਓ।
ਕਿਹਨੂੰ ਦਿੱਤੀ ਸੀ?
ਆਪਣੇ ਦੋਸਤ ਨੂੰ ਦਿੱਤੀ ਜੀ, ਆਪਣੇ ਘਰਦਿਆਂ ਦੇ ਵਿੱਚੋਂ ਦਿੱਤੀ, ਰਿਸ਼ਤੇਦਾਰੀ ਦੇ ਵਿੱਚੋਂ ਦਿੱਤੀ।
ਓਕੇ।
ਕਾਫੀ ਵਧੀਆ ਰਿਜ਼ਲਟ ਆਇਆ ਜੀ। ਉਹ ਖੁਦ ਪਰੇਸ਼ਾਨ ਸੀ ਵੀ ਦੋ ਤਿੰਨ ਡੋਜ਼ਾਂ ਨਾਲ ਵੀ ਐਂ ਕਿਵੇਂ ਹੋ ਗਿਆ।
ਕਿੰਨੇ ਸੈੱਲ ਸੀ ਉਹਦੇ?
ਸੈੱਲ ਤੁਸੀਂ ਤਾਂ ਮੇਰਾ interview ਲੈਣ ਲੱਗੇ। ਉਹਨਾਂ ਦੇ ਸੈੱਲ ਲਗਭਗ ਜਿਹੜੇ ਸੀ ਉਹ ਕਾਫੀ ਕਮਜ਼ੋਰ ਹੈਗੇ ਸੀ, ਉਹ ਡਿਪਰੈਸ਼ਨ ਦੇ ਸ਼ਿਕਾਰ ਸੀ, ਜਿਨ੍ਹਾਂ ਨੂੰ ਮੈਂ ਆਪਣਾ ਤਜਰਬਾ ਦੱਸ ਦਿੰਦਾ ਜਿਹੜਾ ਡਾਕਟਰ ਸਾਹਿਬ ਦੀ ਗੱਲ ਕਰਦੇ ਨੇ। ਮੇਰੇ ਦੋਸਤ ਹੈਗੇ ਨੇ, ਉਹਨਾਂ ਦੇ ਫਾਦਰ ਨੇ ਕਾਫੀ ਡਿਪਰੈਸ਼ਨ ਦੇ ਵਿੱਚ ਸੀ, ਉਹਨਾਂ ਦੇ ਸੈੱਲ 50-60 ਹਜ਼ਾਰ, 50-60 ਹਜ਼ਾਰ, ਕਦੇ 80-90 ਹਜ਼ਾਰ ਇਸ ਤਰ੍ਹਾਂ ਰਹਿੰਦੇ ਸੀ। ਜਦੋਂ ਮੈਂ ਤੁਹਾਡੀ ਸਲਾਹ ਦੇ ਨਾਲ ਉਹਨਾਂ ਨੂੰ ਦਿੱਤਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਦੂਸਰੇ ਤੀਸਰੇ ਦਿਨ ਹੀ ਮੈਨੂੰ ਫੋਨ ਆਇਆ ਉਹਨਾਂ ਦਾ। ਫੋਨ ਆ ਕੇ ਉਹਨਾਂ ਨੇ ਮੈਨੂੰ, ਮੈਂ ਡਰ ਗਿਆ, ਮੈਂ ਕਿਤੇ ਵੀ ਕੋਈ ਰਿਐਕਸ਼ਨ ਫਰੈਕਸ਼ਨ ਨਾ ਕਰ ਗਈ ਹੋਵੇ, ਤੇ ਉਹ ਖੁਸ਼ ਸੀ। ਉਹ ਕਹਿੰਦਾ ਜੀ ਸਾਡੇ ਤਾਂ ਸੈੱਲ ਹੀ 2 ਲੱਖ ਤੋਂ ਪਾਰ ਬੋਲ ਗਏ।
ਠੀਕ ਆ।
ਇਹ ਮੇਰਾ ਤਜਰਬਾ ਹੈ।
ਬਸ ਇਸੇ ਤਜਰਬੇ, ਇਹ ਜਿਹੇ ਤਜਰਬੇ ਜਿਵੇਂ ਤੁਸੀਂ ਦੱਸਿਆ ਨਾ, ਹਜ਼ਾਰਾਂ ਤੋਂ ਵੱਧ ਨੇ।
ਠੀਕ ਹੈ, ਓਕੇ, ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਲਈ।
ਹੁਣ ਇਹ ਤੋਂ ਉੱਪਰ ਕੀ ਗੱਲ ਕਰਨ ਦਾ।
ਸੋ ਇਹ ਸਨ vaid ਬਲਬੀਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਇਸ ਤਰੀਕੇ ਨਾਲ ਡੇਂਗੂ ਨਾਲ ਜਿਹੜੇ ਸੈੱਲ ਘਟ ਜਾਂਦੇ ਨੇ, ਚਿਕਨਗੁਣੀਆ ਨਾਲ ਜਿਹੜੇ ਜੋੜਾਂ 'ਚ ਦਰਦ ਹੁੰਦੇ ਨੇ, ਔਰ ਟਾਈਫਾਇਡ ਦੀ ਜਿਹੜੀ ਉਹ ਇੱਕੋ ਹੀ ਖੁਰਾਕ, ਇੱਕੋ ਹੀ ਗੋਲੀ ਨਾਲ ਉਹਨਾਂ ਦਾ ਕਹਿਣਾ ਹੈ ਕਿ 35-35 ਸਾਲ ਪੁਰਾਣਾ ਟਾਈਫਾਇਡ ਉਹਨਾਂ ਨੇ ਹੱਲ ਕੀਤਾ। ਔਰ ਨਾਲ ਹੀ ਅਸੀਂ ਸ਼ੂਗਰ ਵਾਲਿਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ, ਕਿਵੇਂ ਮਿੱਠਾ ਖਾਣ ਦੀ ਉਹਨਾਂ ਨੂੰ ਸਿਫਾਰਿਸ਼ ਕੀਤੀ ਗਈ ਹੈ, ਔਰ ਨਾਲ ਹੀ ਸੈਟਕਾ ਵਾਲੇ ਗੁਰਦਾਸਪੁਰ ਵਾਲੇ ਭਾਈ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਕਿ ਕਿਵੇਂ ਉਹਨਾਂ ਦਾ ਜਿਹੜਾ ਦਰਦ ਸੀ 2-3 ਸੀਟਿੰਗਾਂ ਤੋਂ ਬਾਅਦ ਹੀ ਸੈੱਟ ਬੈਠ ਗਿਆ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਸ਼ੇਅਰ ਕਰਨਾ ਹੁਣ ਤੁਹਾਡਾ ਫਰਜ਼ ਹੈ ਜਿਨ੍ਹਾਂ ਨੂੰ ਡੇਂਗੂ ਕਰਕੇ ਜਿਨ੍ਹਾਂ ਦੇ ਸੈੱਲ ਘਟੇ ਹੋਏ ਨੇ, ਜਿਨ੍ਹਾਂ ਦਾ ਬੁਖਾਰ ਟੁੱਟਦਾ ਹੀ ਹੈ ਨਹੀਂ, ਜਾਂ ਫਿਰ ਚਿਕਨਗੁਣੀਆ ਕਰਕੇ ਉਹਨਾਂ ਦੇ ਜੋੜਾਂ ਦੇ ਵਿੱਚੋਂ ਦਰਦ ਜਿਹੜਾ ਉਹ ਜਾਂਦਾ ਹੀ ਨਹੀਂ, ਬਿਲਕੁਲ ਲੱਕੜ ਦੀ ਤਰ੍ਹਾਂ ਉਹਨਾਂ ਦਾ ਜਿਹੜਾ ਸਰੀਰ ਹੋਇਆ ਪਿਆ। ਧੰਨਵਾਦ।